ਮੁੱਦੇ ਦੀ ਗੱਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਰਿੰਦਰ ਡੱਲਾ। SHO Parminder Singh Bajwa ਨੂੰ ਜਲੰਧਰ ਦੀ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ। 11 ਮਈ ਦੀ ਦੁਪਹਿਰ ਨੂੰ ਅਦਾਲਤ ਵਿੱਚ ਪਹੁੰਚੇ ਪਰਮਿੰਦਰ ਸਿੰਘ ਬਾਜਵਾ ਨੂੰ ਜਲੰਧਰ ਦੀ ਪੁਲਿਸ ਨੇ ਵੱਖ-ਵੱਖ ਇਲਜ਼ਾਮਾਂ ਤਹਿਤ ਗ੍ਰਿਫਤਾਰ ਕੀਤਾ ਸੀ। ਉਸ ਵੇਲੇ ਹਿਰਾਸਤ 'ਚ ਲਿਆ ਸੀ। ਬਾਅਦ ਦੇ ਵਿੱਚ ਥਾਣਾ ਬਾਰਾਦਰੀ ਉਹਨਾਂ ਨੂੰ ਲਿਜਾ ਕੇ ਜਲੰਧਰ ਦੇ ਵਿੱਚ ਉਹਨਾਂ ਤੇ ਕੇਸ ਦਰਜ ਕਰ ਦਿੱਤਾ ਗਿਆ ਅਤੇ ਦੂਸਰੇ ਲੋਕਾਂ ਨੂੰ ਪਰਚਾ ਦਰਜ ਕਰਕੇ ਅੰਦਰ ਦੇਣ ਵਾਲਾ ਦਲੇਰ SHO ਆਪਣੀ ਹੀ ਪੁਲਿਸ ਵੱਲੋਂ ਪਰਚਾ ਦਰਜ ਕੀਤੇ ਜਾਣ ਤੋਂ ਬਾਅਦ ਅੰਦਰ ਦੇ ਦਿੱਤਾ ਗਿਆ ਹੈ। ਇਹ ਕਹਾਣੀ ਹੈ ਪਰਮਿੰਦਰ ਸਿੰਘ ਬਾਜਵਾ ਦੀ, ਜਿਹੜੀ ਸਿਰਫ ਪਿਛਲੇ 5-7 ਦਿਨਾਂ ਨੂੰ, ਭਾਵ 4 ਮਈ ਤੋਂ ਬਾਅਦ ਬਣੀ ਹੈ। 4 ਮਈ ਤੋਂ ਬਾਅਦ ਮਾਮਲੇ 'ਚ ਮੋੜ ਆਇਆ ਜਦੋਂ ਪਰਮਿੰਦਰ ਸਿੰਘ ਬਾਜਵਾ ਨੇ ਕੇਸ ਦਰਜ ਕੀਤਾ ਲਾਡੀ ਸ਼ੇਰੋਵਾਲੀਆ ਤੇ, ਹਰਦੇਵ ਲਾਡੀ ਤੇ ਅਤੇ ਉਹਨਾਂ ਦੇ ਕੁਝ ਸਾਥੀਆਂ ਤੇ, ਇਲਜ਼ਾਮ ਤੋਂ ਬਾਅਦ ਕਿ ਉਹ ਵੀਡੀਓ ਦੇ ਵਿੱਚ ਮਾਈਨਿੰਗ ਨਾਲ ਸੰਬੰਧਿਤ ਤੱਥਾਂ ਦਾ ਖੁਲਾਸਾ ਕਰ ਰਹੇ ਨੇ। ਹਾਲਾਂਕਿ ਉਸ ਤੋਂ ਬਾਅਦ ਇਹ ਗੱਲਾਂ ਬਾਹਰ ਆਈਆਂ, ਪੂਰੀ ਕਾਂਗਰਸ ਭੁਚੱਕੀ ਰਹਿ ਗਈ। ਕਾਂਗਰਸ ਨੂੰ ਇਹ ਲੱਗਿਆ ਕਿ ਸਾਡੇ ਹੋਣ ਵਾਲੇ ਵਿਧਾਇਕ ਤੇ ਪਰਚਾ ਦਰਜ ਕਰਕੇ SHO ਨੇ ਗਲਤ ਕੀਤਾ। ਇਹ ਮੁੱਦਾ ਬਣ ਗਿਆ। Sukhbir Badal ਤੋਂ ਲੈ ਕੇ Sukhpal Khaira ਸਾਰੇ SHO ਦੀ ਪਿੱਠ ਤੇ ਆਏ, ਪਰ ਹੁਣ ਜਦੋਂ SHO ਥਾਣੇ ਅੰਦਰ ਬੰਦ ਹੈ, Sukhpal Khaira ਤੇ Sukhbir Badal ਆਪਣੇ ਆਪਣੇ ਪ੍ਰਚਾਰ 'ਚ ਰੁੱਝੇ ਨੇ। ਇਹ ਵੀ ਸਿਆਸਤ ਦਾ ਵੱਖਰਾ ਚਿਹਰਾ ਹੈ। ਸਿਰਫ ਬਿਆਨ ਦੇ ਕੇ ਲੀਡਰਾਂ ਨੇ ਹੱਕ ਦੀ ਗੱਲ ਕਰ ਦੇਣੀ ਹੈ ਤੇ ਆਪਣੇ ਰਾਹ ਅੱਗੇ ਤੁਰ ਪੈਣਾ। ਮੁੱਦੇ ਦੀ ਗੱਲ ਇਹੀ ਹੈ ਵੀ ਕੀ SHO ਨੂੰ ਦਲੇਰੀ ਵਿਖਾਉਣੀ ਮਹਿੰਗੀ ਪੈ ਗਈ? ਕੀ SHO ਸੱਚਮੁੱਚ ਇਮਾਨਦਾਰ ਤੇ ਬਿਨਾਂ ਕਿਸੇ ਦਬਾਅ ਤੋਂ ਕੰਮ ਕਰਨਾ ਚਾਹੁੰਦਾ ਸੀ? ਕੀ Punjab ਪੁਲਿਸ ਦੇ ਵਿੱਚ ਜੇ ਕੋਈ ਬਿਨਾਂ ਦਬਾਅ ਤੋਂ ਕੰਮ ਕਰਨਾ ਚਾਹੇਗਾ ਤੇ ਉਸ ਦੇ ਨਾਲ ਅਜਿਹਾ ਰਵੱਈਆ ਹੋਏਗਾ, ਜਾਂ ਇਸ SHO ਦੀਆਂ ਆਪਣੀਆਂ ਵੀ ਕੁਝ ਗਲਤੀਆਂ ਸੀ? ਅਗਰ ਇਹ SHO ਗਲਤੀਆਂ ਨਾ ਕਰਦਾ ਤੇ SHO ਬੜੀ ਸ਼ਾਨ ਦੇ ਨਾਲ ਆਜ਼ਾਦ ਰਹਿ ਸਕਦਾ ਸੀ। ਇਹ ਸਾਰੇ ਤੱਥ ਨੇ ਔਰ ਇਸ ਪੂਰੇ ਮਸਲੇ ਦਾ ਪ੍ਰਭਾਵ ਕੀ ਪਿਆ ਜਾ ਕੇ ਸ਼ਾਹਕੋਟ ਤੇ, ਵੋਟਰਾਂ ਦੇ ਮਨ ਤੇ ਕੀ ਅਸਰ ਪਊਗਾ ਔਰ ਹੁਣ ਗ੍ਰਿਫਤਾਰੀ ਨੂੰ Sukhbir Badal ਤੇ Sukhpal Khaira ਰਾਜਨੀਤਿਕ ਤੌਰ ਤੇ ਕਿਵੇਂ ਵਰਤਣਗੇ, ਇਹਨਾਂ ਸਾਰੇ ਮਸਲਿਆਂ ਤੇ ਗੱਲ ਕਰਾਂਗੇ। ਸਟੂਡੀਓ ਦੇ ਵਿੱਚ ਮਾਹਰ ਮਹਿਮਾਨ ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸੁਣ ਲਈਏ, ਜਦੋਂ ਅਦਾਲਤ 'ਚ SHO ਨੂੰ ਲੈ ਕੇ ਆਏ ਤੇ ਉਸ ਵੇਲੇ SHO ਸਾਹਿਬ ਨੇ ਕੀ ਕਿਹਾ। ਤਸਵੀਰਾਂ ਤੁਸੀਂ ਵੇਖ ਹੀ ਰਹੇ ਹੋ ਕਿ ਇਸ SHO ਨੂੰ ਗ੍ਰਿਫਤਾਰ ਕਿਵੇਂ ਕੀਤਾ ਗਿਆ ਸੀ। ਪੋਲੀਟੀਕਲ ਰਿਐਕਸ਼ਨ ਵੀ ਸੁਣ ਲਈਏ।
ਗ੍ਰਿਫਤਾਰ ਕਰ ਲਿਆ SHO ਨੂੰ, ਤੇ ਜਿਹੜੇ ਸਟਿੰਗ ਜਿਹੜਾ ਬੰਦਾ ਬੋਲਦਾ ਹੋਇਆ, ਜਿਹਦੇ ਕਰਕੇ FIR ਜਿਹਦੇ ਉੱਤੇ ਰਜਿਸਟਰ ਹੋਇਆ, ਉਹਨੂੰ ਕੋਚ ਨੂੰ ਹੱਥ ਨਹੀਂ ਲਾਇਆ, ਉਹਨੂੰ ਟਿਕਟ ਨਾਲ ਨਵਾਜਤਾ। ਹੱਦ ਹੈ। ਹਾਂ, ਇਹ ਤਾਂ ਹੱਦ ਹੋ ਗਈ ਕਿ ਇੱਕ ਕਾਂਗਰਸ ਆਗੂ ਉਹ ਆਪ ਆਪਣੇ ਮੂੰਹੋਂ ਬੋਲਦਾ ਹੋਇਆ ਉਹਦਾ ਸਟਿੰਗ ਸਾਹਮਣੇ ਆਇਆ ਹੈ, ਜਿੱਥੇ ਉਹ ਰੇਤੇ ਦੇ ਖੱਡਿਆਂ 'ਚ ਕਰਪਸ਼ਨ ਕਰਦੇ ਹੋਏ ਉਹਦੇ ਖੁਦ ਦੀ ਗੱਲ ਆ ਰਹੀ ਹੈ। ਉਹਦੇ ਖਿਲਾਫ ਐਕਸ਼ਨ ਤਾਂ ਕੀ ਲੈਣਾ ਹੈਗਾ, ਉਹਨੂੰ ਟਿਕਟ ਦੇ ਨਾਲ ਨਵਾਜਿਆ ਗਿਆ। ਚੋਣ ਕਮਿਸ਼ਨ ਦੀ ਕੰਪਲੇਂਟ ਦੇ ਉੱਤੇ ਜਿਹੜੇ ਪੁਲਿਸ ਆਫੀਸਰ ਨੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ, ਜਦੋਂ ਕਾਨੂੰਨੀ ਕਾਰਵਾਈ ਕੀਤੀ ਤਾਂ ਪੁਲਿਸ ਆਫੀਸਰ ਦੇ ਉੱਤੇ ਕਿਵੇਂ ਇਹ ਸਾਰੀ ਸਰਕਾਰ ਤੇ ਮੁੱਖ ਮੰਤਰੀ ਸਾਹਿਬ ਖੁਦ ਟੁੱਟ ਕੇ ਪੈ ਗਏ ਕਿ ਇਹਦਾ ਕੋਈ ਆਪਣਾ ਅਲਟੀਰੀਅਰ ਮੋਟਿਵ ਹੈਗਾ, ਫਲਾਂ ਢਿਮਕਾ ਕੀ ਕੁਝ ਬੋਲ ਬੋਲ ਕੇ। ਹੁਣ ਮੈਂ ਹੈਰਾਨ ਹਾਂ ਸੁਣਿਆ ਕਿ ਉਹਨੂੰ ਅਰੈਸਟ ਕਰਤਾ।
ਉਹਦੇ ਤੇ Captain Amrinder ਸਿੰਘ ਹੁਣ ਬਦਲਾਖੋਰੀ ਦੀ ਕਾਰਵਾਈ ਨਾਲ ਕੰਮ ਕਰ ਰਹੇ ਨੇ, ਕਿਉਂਕਿ ਜਦੋਂ Captain Amrinder ਸਿੰਘ ਨੇ SHO Bajwa ਦੇ ਕੈਰੈਕਟਰ ਤੇ ਸਵਾਲ ਖੜੇ ਕੀਤੇ ਸੀਗੇ, ਉਸ ਨੇ ਮੋੜਵਾਂ ਜਵਾਬ ਦਿੱਤਾ ਸੀ Amrinder ਸਿੰਘ ਨੂੰ ਕਿ ਤੁਸੀਂ ਆਪਣੇ ਗਿਰੇਵਾਨ ਵਿੱਚ ਝਾਕੋ, ਤੁਸੀਂ ਇੱਕ ਪਾਕਿਸਤਾਨ ਦੀ ਔਰਤ ਨੂੰ ਚੀਫ ਮਿਨਿਸਟਰ ਦੀ ਸਰਕਾਰੀ ਰਿਹਾਇਸ਼ਗਾਹ ਦੇ ਉੱਤੇ ਰੱਖਿਆ ਹੋਇਆ। ਉਸ ਦਿਨ ਤੋਂ ਬਾਅਦ ਮੈਨੂੰ ਇਸ ਗੱਲ ਦਾ ਇਲਮ ਸੀ, ਮੈਂ ਮੀਡੀਆ 'ਚ ਵੀ ਵਾਰਨ ਕੀਤਾ ਸੀਗਾ ਕਿ ਇਸ SHO ਨੂੰ ਹੁਣ ਪੁਲਿਸ ਅਰੈਸਟ ਵੀ ਕਰੇਗੀ, ਇਸ ਤੇ ਬਦਲਾਖੋਰੀ ਦੀ ਕਾਰਵਾਈ ਵੀ ਕਰੇਗੀ ਔਰ ਇਹਨੂੰ ਅਲਟੀਮੇਟਲੀ 311 ਲਾ ਕੇ ਪੁਲਿਸ ਫੋਰਸ ਚੋਂ ਡਿਸਮਿਸ ਵੀ ਕੀਤਾ ਜਾਵੇਗਾ।
Punjab ਸਰਕਾਰ ਤੋਂ ਖਤਰਾ, ਉਹਨਾਂ ਦੇ ਅਧਿਕਾਰੀਆਂ ਤੋਂ ਖਤਰਾ। ਮੈਂ ਬਸ ਇੰਨਾ ਕਹਿਣਾ ਚਾਹੁੰਦਾ ਬਸ।
ਸੋ ਤੁਸੀਂ ਟਿੱਪਣੀਆਂ ਸੁਣੀਆਂ ਸਾਰਿਆਂ ਦੀਆਂ ਔਰ SHO ਇਸ ਵਕਤ ਥਾਣੇ ਦੇ ਵਿੱਚ ਹੈ। ਵੱਖ-ਵੱਖ ਧਾਰਾਵਾਂ ਦੇ ਉੱਤੇ ਡਿਊਟੀ ਵਿੱਚ ਰੁਕਾਵਟ ਪਾਉਣ ਦੀ ਧਾਰਾ ਵੀ ਕਹਿੰਦੇ ਨੇ ਉਹਦੇ ਤੇ ਦਰਜ ਕੀਤੀ ਗਈ ਹੈ ਔਰ ਵਕੀਲ ਨੇ ਜਿਹੜੇ ਇਸ SHO ਦੇ, ਉਹਨਾਂ ਦਾ ਕਹਿਣਾ ਹੈ ਕਿ ਕੋਈ ਹਥਿਆਰ ਵੀ ਲੈ ਕੇ ਜਿਹੜੇ SHO ਸਾਹਿਬ ਹੈ ਇਹ ਅਦਾਲਤ ਦੇ ਵਿੱਚ ਨਹੀਂ ਗਏ ਸੀ ਔਰ ਕਿਸੇ ਤਰ੍ਹਾਂ ਦੀ ਨਿਯਮਾਂ ਦੀ ਉਲੰਘਣਾ ਅਦਾਲਤ ਵਿੱਚ ਜਾ ਕੇ ਇਸ SHO ਵੱਲੋਂ ਨਹੀਂ ਕੀਤੀ ਗਈ। ਇਸ ਤਰੀਕੇ ਦੀ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਆਈ ਹੈ। ਸੀਨੀਅਰ ਪੱਤਰਕਾਰ ਵਿਜੇ ਮੌਰਿਆ ਸਾਹਿਬ ਮੇਰੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ, ਰਜੇਸ਼ ਮਹਿਰਾ ਸਾਹਿਬ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਇਹਨਾਂ ਸਾਰਿਆਂ ਦੇ ਨਾਲ ਅੱਜ ਇਸ ਮੁੱਦੇ ਦੀ ਗੱਲ ਨੂੰ ਅੱਗੇ ਵਧਾਵਾਂਗੇ। ਮਹਿਰਾ ਸਾਹਿਬ, ਕਿੱਡਾ ਕੁ ਵੱਡਾ ਮੁੱਦਾ ਬਣ ਗਿਆ SHO ਦੀ ਗ੍ਰਿਫਤਾਰੀ? ਕੀ ਕਾਂਗਰਸ ਦੀ ਸਰਕਾਰ ਜਾਂ ਕਾਂਗਰਸ ਦੇ ਲੀਡਰ ਖੁਸ਼ ਹੋਣਗੇ ਵੀ ਚਲੋ ਜੇ SHO ਕਿਤੇ ਡਿਊਟੀ ਜੁਆਇਨ ਕਰ ਜਾਂਦਾ ਤੇ ਇਹਨੇ ਲਾਡੀ ਸ਼ੇਰੋਵਾਲੀਆ ਨੂੰ ਗ੍ਰਿਫਤਾਰੀ ਨਾ ਕਿਤੇ ਕਰ ਲੈਂਦਾ? ਖੁਸ਼ ਹੋਣਗੇ ਅੱਜ ਕਾਂਗਰਸੀ ਸਾਰੇ ਸ਼ਾਹਕੋਟ ਵਾਲੇ ਤੇ Punjab ਦੇ ਮੁੱਖ ਮੰਤਰੀ ਵੀ ਖੁਸ਼ ਹੋਣਗੇ?
ਦੇਖੋ, ਕਾਂਗਰਸ ਪਾਰਟੀ ਤੇ ਕਾਂਗਰਸੀ ਜਿੱਦਾਂ ਤੁਸੀਂ ਕਿਹਾ ਖੁਸ਼ ਹੋਣਗੇ ਔਰ ਖੁਸ਼ ਵੀ ਹੈ। ਔਰ ਇੱਥੇ ਤੱਕ ਕਿ ਵਿਰੋਧੀ ਧਿਰ ਤਾਂ ਇਹ ਕਹਿ ਰਿਹਾ ਸੀਗਾ ਵੀ ਲਾਡੀ ਨੂੰ ਗ੍ਰਿਫਤਾਰ ਕਰੋ। ਜਦੋਂ ਲਾਡੀ ਸਾਹਿਬ 10 ਤਰੀਕ ਨੂੰ ਨੋਮੀਨੇਸ਼ਨ ਭਰਨ ਆਏ ਸੀ ਤੇ ਉਹ ਉੱਥੇ ਹੀ ਜਿਹੜੀ ਹੈ ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਖਾਸ ਕਰਕੇ Sukhbir Badal ਜੀ ਨੇ ਵੀ ਕਹਿ ਦਿੱਤਾ ਸੀ ਵੀ ਲਾਡੀ ਦੀ ਗ੍ਰਿਫਤਾਰੀ ਹੋਣੀ ਚਾਹੀਦੀ, ਕਿਉਂਕਿ ਜਿਸ ਬੰਦੇ ਤੇ ਪਰਚਾ ਹੋ ਗਿਆ ਉਸ ਪਰਚੇ ਦੇ ਅਧੀਨ ਇਹ ਕਾਨੂੰਨ ਬਣ ਜਾਂਦਾ ਕਿ ਉਹਨੂੰ ਕਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਜਾਏ। ਤੇ ਉਹ ਗ੍ਰਿਫਤਾਰੀ ਤੋਂ ਬਾਅਦ ਇਹ ਮਾਮਲਾ ਕੁਝ ਹੋਰ ਹੋ ਜਾਣਾ ਸੀ, ਲੇਕਿਨ ਅੱਜ ਜਿਹੜੀ ਗ੍ਰਿਫਤਾਰੀ ਹੋਈ ਹੈ ਉਹ ਬੜੇ ਹੀ ਸਿਆਸੀ ਡਰਾਮੇ ਦੇ ਨਾਲ ਬੜੇ ਅਜੀਬੋ-ਗਰੀਬ ਢੰਗ ਨਾਲ ਹੋਈ ਹੈ। ਜਿੱਦਾਂ ਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, 2-3 ਦਿਨ ਅਸੀਂ ਚਰਚਾ 'ਚ ਸੀਗੇ ਵੀ ਇਹ SHO ਹੁਣ ਕਾਂਗਰਸ ਪਾਰਟੀ ਲਈ ਔਰ ਖਾਸ ਕਰਕੇ ਪੁਲਿਸ ਲਈ ਸਿਰਦਰਦ ਬਣ ਗਿਆ। ਤੇ ਜਦੋਂ 2-3 ਦਿਨਾਂ ਤੋਂ ਇਹ ਹੋਟਲ 'ਚ ਰਹਿ ਰਹੇ ਸੀਗੇ ਔਰ ਆਪਣੇ ਆਪ ਨੂੰ ਕਹਿ ਰਹੇ ਸੀ ਵੀ ਮੈਂ ਇੱਥੇ ਜਿਹੜਾ ਹੈਗਾ ਮੈਂ ਬਿਲਕੁਲ ਵੀ ਮੈਨੂੰ ਮੇਰੇ ਤੇ ਕੁਝ ਵੀ ਹਮਲਾ ਕਰ ਸਕਦੇ ਆ, ਚਾਹੇ ਸਰਕਾਰ ਵੀ ਕਰ ਸਕਦੀ ਆ, ਮੇਰੇ ਤੇ ਕੋਈ ਬੰਦਾ ਵੀ ਕਰ ਸਕਦੇ ਆ।
ਐਸਐਚਓ ਨੇ ਖਦਸ਼ਾ ਪ੍ਰਗਟ ਕੀਤਾ ਸੀ ਵੀ ਮੇਰੇ ਤੇ ਕੋਈ ਨਾ ਕੋਈ ਪਰਚਾ ਦਰਜ ਕਰ ਸਕਦੇ ਆ।
ਆਪਣੀ ਸਿਕਿਉਰਿਟੀ ਵਾਸਤੇ
ਈਵਨ ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਵੀ ਮੇਰੇ ਤੇ ਕਿਤੇ ਪਾਊਡਰ ਨਾ ਪਾ ਦੇਣ।
ਕੁਛ ਨਾ ਕੁਛ ਵੀ ਕਹਿੰਦੇ, ਕੋਈ ਵੀ ਪੁਲਿਸ ਜਾਂ ਕੋਈ ਵੀ ਪ੍ਰਸ਼ਾਸਨ ਮੇਰੇ ਤੇ ਕੋਈ ਵੀ ਕਿਸੇ ਤਰੀਕੇ ਦਾ ਵੀ ਇਲਜ਼ਾਮ ਲਗਾ ਕੇ ਮੈਨੂੰ ਅੰਦਰ ਕਰ ਸਕਦੇ ਨੇ।
ਉਹ ਜੀ
ਕਿਉਂ
ਮਹਿਰਾ ਸਾਹਿਬ, ਮੈਂ ਇੱਥੇ ਜਾਣਨਾ ਚਾਹੂੰਗਾ, ਜਿਹੜਾ SHO, ਕਿਉਂਕਿ ਇਹਨੂੰ ਦਲੇਰ ਮੰਨਦਾ ਹੈ, ਪੁਲਿਸ ਦੋ ਹਿੱਸਿਆਂ 'ਚ ਆ ਗਈ ਹੈ, ਵੱਡੀ ਗਿਣਤੀ 'ਚ ਜਿਹੜੇ ਪੁਲਿਸ ਦੇ ਅਫਸਰ ਤੇ ਮੁਲਾਜ਼ਮ ਨੇ ਉਹ SHO ਦੇ ਨਾਲ ਖੜੇ ਨੇ ਕਿ ਜੇ ਇੱਕ SHO ਨੇ ਕੇਸ ਦਰਜ ਕਰ ਹੀ ਦਿੱਤਾ ਸੀ ਤੇ ਉਹਦੀ ਇਨਕੁਆਇਰੀ ਤਾਂ ਹੋ ਲੈਣ ਦਿਓ, ਸੱਚਾ ਝੂਠਾ ਤਾਂ ਇਨਕੁਆਇਰੀ ਤੋਂ ਬਾਅਦ ਪਤਾ ਲੱਗਣਾ।
ਜੀ? ਬਿਲਕੁਲ
SHO ਵੀ ਇਨਕੁਆਇਰੀ ਕਰਨ ਨੂੰ ਤਿਆਰ ਸੀ, ਕਿ ਜ਼ਿਆਦਾ ਦਬਾਅ ਨਹੀਂ ਬਣਾ ਦਿੱਤਾ ਗਿਆ ਸਰਕਾਰੀ ਧਿਰਾਂ ਵੱਲੋਂ ਬਿਆਨਬਾਜ਼ੀ ਕਰਕੇ, ਔਰ SHO ਦੀ ਸਥਿਤੀ ਇਹ ਬਣ ਗਈ ਕਿ ਇੱਕ ਤਰੀਕੇ ਨਾਲ ਉਹ ਹੋਟਲ 'ਚ ਆਪਣੇ ਆਪ ਨੂੰ ਨਜ਼ਰਬੰਦ ਹੀ ਮਹਿਸੂਸ ਕਰ ਰਿਹਾ ਸੀ, ਕਿਉਂਕਿ ਬਾਹਰ ਵੀ ਪੁਲਿਸ ਦਾ ਪਹਿਰਾ ਸੀ।
ਜੀ।
ਉਹਨੇ ਖਦਸ਼ਾ ਵੀ ਪ੍ਰਗਟ ਕੀਤਾ ਵੀ ਕਿਤੇ ਮੈਨੂੰ ਫੜ ਹੀ ਨਾ ਲੈਣ ਕਿਸੇ ਨਾ ਕਿਸੇ ਕੇਸ 'ਚ। ਕੀ ਇਸ ਘਟਨਾ ਤੋਂ ਬਾਅਦ ਜੋ ਇਸ ਦਲੇਰ SHO ਦੇ ਨਾਲ ਹੋਈ ਹੈ, ਡਰਨਗੇ ਨਹੀਂ Punjab ਦੇ ਦੂਸਰੇ ਅਫਸਰ ਕਿਸੇ ਵੀ MLA ਤੇ ਜਾਂ ਕਿਸੇ ਵੱਡੇ ਰਸੂਖਦਾਰ ਲੀਡਰ ਤੇ ਕਾਰਵਾਈ ਕਰਦੇ ਹੋਏ ਜਿਹਦਾ ਸਬੰਧ ਸੱਤਾਧਾਰੀ ਧਿਰ ਦੇ ਨਾਲ ਹੈ?
ਦੇਖੋ, ਇਹ ਹਮੇਸ਼ਾ ਹੀ ਇਹ ਇਲਜ਼ਾਮ ਲੱਗਦੇ ਆਏ ਨੇ ਔਰ ਕਾਫੀ ਪੁਲਿਸ ਅਫਸਰ ਜਾਂ ਅਧਿਕਾਰੀ, ਕੋਈ ਵੀ ਗਵਰਨਮੈਂਟ ਅਧਿਕਾਰੀ, ਉਹ ਕਹਿੰਦਾ ਰਿਹਾ ਵੀ ਜਦੋਂ ਜਦੋਂ ਸੱਤਾਧਾਰੀ ਸਰਕਾਰ ਦੇ ਅਹੁਦੇਦਾਰ ਜਾਂ ਮੰਤਰੀ ਜਾਂ ਈਵਨ ਸੂਬੇ ਦੇ ਚੀਫ ਮਿਨਿਸਟਰ ਤੱਕ ਅਗਰ ਕਿਸੇ ਤੇ ਦਬਾਅ ਪਾਉਂਦੇ ਹੋ, ਸਭ ਤੋਂ ਪਹਿਲਾਂ ਦਬਾਅ ਪੁਲਿਸ ਤੇ ਰਹਿੰਦਾ, ਕਿਉਂਕਿ ਪੁਲਿਸ ਦੇ ਹੀ ਕੋਲੋਂ ਜਿਹੜਾ ਕਿ FIR ਦਰਜ ਕਰਾਈ ਜਾਂਦੀ ਹੈ, ਪੁਲਿਸ ਕੋਲੋਂ ਹੀ ਸਾਰੇ ਜਿਹੜੇ ਕੰਮ ਕਰਾਏ ਜਾਂਦੇ ਆ। ਤੇ ਇਹ ਚੀਜ਼ ਦਬਾਅ ਦੇਖਿਆ ਗਿਆ, ਪਹਿਲਾਂ ਵੀ ਦੇਖਿਆ ਗਿਆ, ਅੱਜ ਹੁਣ ਤਾਂ ਸਾਕਸ਼ਾਤ ਦੇਖਿਆ ਗਿਆ, ਕਿਉਂਕਿ ਇਹ ਚੀਜ਼ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਅਧਿਕਾਰੀਆਂ ਵਾਸਤੇ, ਪ੍ਰਸ਼ਾਸਨ ਵਾਸਤੇ, ਹੋਰ ਵੀ ਜਿਹੜੇ ਅਧਿਕਾਰੀ ਆ ਜਿਹੜੇ ਸਰਕਾਰੀ ਮਹਿਕਮੇ ਨਾਲ ਸੰਬੰਧਿਤ ਨੇ, ਉਹਨਾਂ ਤੇ ਵੀ ਇਹ ਡਰ ਹੋ ਜਾਏਗਾ ਕਿ ਅਸੀਂ ਕਦੇ ਵੀ ਹੁਣ ਸਰਕਾਰ ਦੇ ਖਿਲਾਫ ਕੋਈ ਕੰਮ ਨਹੀਂ ਕਰ ਸਕਦੇ, ਕੋਈ ਵੀ ਐਸਾ ਕਦਮ ਨਹੀਂ ਚੱਕ ਸਕਦੇ ਜਿਹੜਾ ਸਰਕਾਰ ਦੇ ਖਿਲਾਫ ਹੋ ਜਾਂ ਸਰਕਾਰ ਜਿਹਨੂੰ ਨਾ ਚਾਹੁੰਦੀ ਹੋਵੇ। ਇਹ ਤਾਂ ਐਸੇ ਤਰੀਕੇ ਨਾਲ ਹੋਇਆ ਵੀ ਸਰਕਾਰ ਨਹੀਂ ਸੀ ਚਾਹੁੰਦੀ ਵੀ ਉਹਨਾਂ ਦਾ ਕੈਂਡੀਡੇਟ ਸੀਗਾ, ਉਹਨੇ FIR ਦਰਜ ਕਰਤੀ, ਇਸ ਕਰਕੇ ਸਰਕਾਰ ਉਹਦੇ ਤੋਂ ਹੁਣ ਇਸ ਵੇਲੇ ਬਦਲਾ ਲੈਣਾ ਚਾਹੁੰਦੀ ਹੈ। ਇਸ ਤਰੀਕੇ ਨਾਲ ਲੋਕ ਵੀ ਕਹਿ ਰਹੇ ਆ ਔਰ ਇਹ ਆਪੋਜੀਸ਼ਨ ਵੀ ਕਹਿ ਰਹੇ ਆ, ਇਹ ਅਸੀਂ ਨਹੀਂ ਕਹਿ ਰਹੇ, ਇਹ ਲੋਕ ਕਹਿ ਰਹੇ ਆ। ਲੋਕ ਇਹ ਕਹਿ ਰਹੇ ਆ ਵੀ ਜਿਹੜਾ SHO ਤੇ SHO ਨੇ ਪਰਚਾ ਕੀਤਾ, ਉਹਨੇ ਆਪਣੇ ਮੁਤਾਬਕ, ਆਪਣੀ ਸਮਝ ਦੇ ਮੁਤਾਬਕ, ਚਾਹੇ ਇਲੈਕਸ਼ਨ ਕਮਿਸ਼ਨ ਦਾ ਇਹ ਇਸ ਵੇਲੇ ਦਬਦਬਾ ਸੀਗਾ, ਉਹਦਾ ਹੀ ਇਲੈਕਸ਼ਨ ਕਮਿਸ਼ਨ ਨੇ ਹੀ ਜੋ ਕੁਝ ਕਰਨਾ ਸੀ ਕਰਨਾ ਸੀ, ਲੇਕਿਨ SHO ਕਹਿੰਦਾ ਵੀ ਮੈਨੂੰ ਇਲੈਕਸ਼ਨ ਕਮਿਸ਼ਨ ਨੇ ਹਦਾਇਤ ਦਿੱਤੀ ਸੀਗੀ ਔਰ ਉਸ ਤੋਂ ਬਾਅਦ ਪ੍ਰਸ਼ਾਸਨ ਕੋਲੋਂ, DC ਕੋਲੋਂ ਵੀ ਹੋ ਕੇ ਆਈ ਸੀ, ਮੈਂ ਉਹਨੂੰ ਸਾਰਿਆਂ ਨਾਲ ਗੱਲਬਾਤ ਕਰਕੇ ਫਿਰ ਪਰਚਾ ਦਿੱਤਾ, ਔਰ ਦਿੱਤਾ ਚਾਹੇ ਰਾਤ ਦੇ 4:30 ਵਜੇ ਆ, ਕਿਸੇ ਵੀ ਹਾਲਾਤਾਂ 'ਚ ਦਿੱਤਾ, ਲੇਕਿਨ ਉਹਨੇ ਦਿੱਤਾ। ਲੋਕ ਤਾਂ ਇਹ ਕਹਿ ਰਹੇ ਆ ਔਰ ਖਾਸ ਕਰਕੇ ਕਾਂਗਰਸ ਪਾਰਟੀ ਕਹਿ ਰਹੀ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਔਰ Akali Dal ਪਾਰਟੀ ਦੇ ਇਨਫਲੂਐਂਸ 'ਚ ਆ ਕੇ ਉਹਨਾਂ ਦੇ ਦਬਾਅ ਦੇ ਆ ਕੇ ਕੀਤੀ।
ਚਲੋ ਚਲੋ ਚਲੋ, ਮੈਂ ਆਉਣਾ ਤੁਹਾਡੇ ਕੋਲ ਵਾਪਸ। ਮੌਰਿਆ ਸਾਹਿਬ, ਥਾਣੇ 'ਚ ਹੈ ਇਸ ਵਕਤ SHO। ਜਿਹੜਾ SHO ਨੇ ਪਰਚਾ ਦਰਜ ਦਿੱਤਾ ਸੀ ਕਾਂਗਰਸ ਦੇ ਇੱਕ ਉਮੀਦਵਾਰ ਤੇ, ਉਹ ਅੱਜ ਆਪ ਥਾਣੇ 'ਚ ਹੈ। ਹੁਣ ਉਹ ਥਾਣੇ 'ਚ ਪੁਲਿਸ ਦਾ ਰਵੱਈਆ ਕਿਹੋ ਜਿਹਾ ਹੋ ਸਕਦਾ ਹੈ? ਆਮ ਤੌਰ ਤੇ ਪੁਲਿਸ ਦਾ ਥਾਣੇ 'ਚ ਵਤੀਰਾ ਜਿਵੇਂ ਹੁੰਦਾ ਹੈ ਕੁਝ ਲੋਕਾਂ ਦੇ ਨਾਲ, ਕੀ ਇਸ SHO ਦੇ ਪ੍ਰਤੀ ਵੀ ਉਹੋ ਜਿਹਾ ਹੋਏਗਾ ਜਾਂ ਪੁਲਿਸ ਅਫਸਰਾਂ ਦਾ ਘੱਟੋ ਘੱਟ ਨਰਮ ਹੋਏਗਾ ਕਿ ਸਾਡੀ ਮਜਬੂਰੀ ਸੀ ਜੀ ਤੁਹਾਨੂੰ ਗ੍ਰਿਫਤਾਰ ਕਰਨਾ, ਅਸੀਂ ਗ੍ਰਿਫਤਾਰ ਕਰ ਲਿਆ? ਹੁਣ ਥਾਣੇ ਦੇ ਅੰਦਰ ਕੀ ਹੋਊਗਾ? ਕਿਉਂਕਿ ਆਪਾਂ ਦੇਖਿਆ ਬਹੁਤਾ ਸਮਾਂ ਥਾਣੇ ਦੇ ਗੇਟ ਬੰਦ ਨੇ।
ਜੀ, ਇੱਦਾਂ ਡੱਲਾ ਜੀ, ਜਦੋਂ ਕਿਸੇ ਵੀ ਡਿਪਾਰਟਮੈਂਟ ਦਾ ਵਿਅਕਤੀ ਕਿਸੇ ਸਜ਼ਾ ਦੇ ਵਿੱਚ ਆਉਂਦਾ ਤਾਂ ਜ਼ਾਹਿਰ ਹੈ ਕਿ ਜਿਹੜੀ ਉੱਥੇ ਦੀ ਐਡਮਿਨਿਸਟ੍ਰੇਸ਼ਨ ਦੇ ਲੋਕ ਹੁੰਦੇ ਜਾਂ ਸਿਪਾਹੀ ਨੇ ਜਾਂ ਅਫਸਰਸ ਨੇ, ਉਹਨਾਂ ਦਾ ਇੱਕ ਵਿਭਾਗ ਦੇ ਅਧਿਕਾਰੀ ਨਾਲ ਉਹਨਾਂ ਦਾ ਹੀ ਵਰਤਾਵ ਕਰਦੇ ਆ, ਸੌਫਟ ਸੌਫਟ, ਹਾਰਡ ਨਹੀਂ ਕਰਦੇ, ਜੀ, ਸੌਫਟ ਕਰਦੇ ਆ।
ਸੌਫਟ ਕਰਦੇ ਆ।
ਬਸ਼ਰਤੇ ਇੱਕ ਗੱਲ ਇੱਥੇ ਹੈ ਜਿਸ ਤਰ੍ਹਾਂ ਕਿ ਇਸ SHO ਨੇ ਸਰਕਾਰ ਦੇ ਨਾਲ ਟਕਰਾਅ ਲਿੱਤਾ। ਸਰਕਾਰ ਹੁਣ ਉੱਪਰ ਚੂੰਕਿ ਇਲੈਕਸ਼ਨ ਹੈ ਔਰ ਸਰਕਾਰ ਹੁਣ ਕੋਈ ਬਦਨਾਮੀ ਨਹੀਂ ਲੈਣਾ ਚਾਹੇਗੀ ਇਸ ਸਮੇਂ, ਨਹੀਂ ਤਾਂ ਅਗਰ ਇਹ ਕਿਤੇ ਬਾਅਦ ਚ ਹੋਇਆ ਹੁੰਦਾ ਤਾਂ ਇਸ ਬੰਦੇ ਨੂੰ ਬਰਖਾਸਤ ਵੀ ਕਰਨਾ ਸੀ ਤੇ ਜੇਲ੍ਹ 'ਚ ਹੋ ਸਕਦਾ ਇਹਦੇ ਤੇ ਤਸ਼ੱਦਦ ਵੀ ਕੀਤੀ ਜਾਂਦੀ।
ਜੀ।
ਲੇਕਿਨ ਅੱਜ ਦੇ ਟਾਈਮ ਕਿਉਂਕਿ ਮਾਮਲਾ ਪੂਰੀ ਤਰ੍ਹਾਂ ਰਾਜਨੀਤਿਕ ਹੈਗਾ, ਇਸ ਲਈ ਇਹਨੂੰ ਮੀਡੀਆ ਦੀ ਜੀ
ਮੀਡੀਆ ਦੀ ਵੀ ਨਜ਼ਰ ਹੈ। ਹੁਣ ਉਸ SHO ਦੀ ਮਦਦ ਵੀ ਮੀਡੀਆ ਨੇ ਕਰਨੀ ਹੈ, ਉਹਦੀ ਇੱਕ ਇੱਕ ਪਲ ਦੀ ਨਜ਼ਰ ਰੱਖ ਕੇ ਉਹਦੇ ਤੇ, ਤਾਂ ਕਿ ਕੋਈ ਪੁਲਿਸ ਹੁਣ ਧੱਕਾ ਨਾ ਕਰੇ ਉਹਦੇ ਨਾਲ।
ਜੀ ਬਿਲਕੁਲ ਧੱਕਾ ਨਾ ਕਰੇ, ਕਿਉਂਕਿ ਉਹਨੇ ਖੁਦ ਵੀ ਆਪਣੀ ਜਾਨ ਦਾ ਖਤਰਾ ਦੱਸਿਆ ਔਰ ਤਰ੍ਹਾਂ ਤਰ੍ਹਾਂ ਦੇ ਐਲੀਗੇਸ਼ਨਸ SSP ਔਰ Captain ਸਰਕਾਰ ਤੇ ਲਗਾਏ ਨੇ। ਇਸ ਲਈ ਸਰਕਾਰ ਇਸ ਟਾਈਮ ਉਹਨੂੰ ਬਿਲਕੁਲ ਨਹੀਂ ਛੇੜੇਗੀ, ਨਾ ਹੀ ਪੁਲਿਸ ਅਫਸਰਾਂ ਉਹਨੂੰ ਕੁਝ ਕਹਿਣਗੇ, ਤਾਂ ਕਿ ਕੋਈ ਐਸਾ ਮਾਮਲਾ ਨਾ ਖੜਾ ਜਾਏ, ਕਿਉਂਕਿ ਵੋਟਾਂ ਨਜ਼ਦੀਕ ਨੇ ਔਰ ਇਹਦੇ ਵਿੱਚ ਅਗਰ ਕੁਝ ਗੱਲ ਹੁੰਦੀ ਵੀ ਹੈ ਤਾਂ ਮੈਂ ਇਹ ਮੰਨਦਾ ਕਿ ਸਰਕਾਰ ਥਾਣੇ ਦੇ ਅਫਸਰਾਂ ਨੂੰ ਹੀ ਬਲਕਿ ਉਲਟਾ ਟੰਗ ਦੇਗੀ। ਉਹਦਾ ਕਾਰਨ ਹੈ ਕਿ ਉਹ ਉਹਨਾਂ ਨੂੰ ਚਾਹੂਗੀ ਨਹੀਂ ਕੋਈ ਛੇੜੀ ਉਹਨਾਂ ਨਾਲ ਕੋਈ ਪਰੇਸ਼ਾਨੀ ਆਵੇ।
ਪਰ ਕੋਈ ਸਰਕਾਰ ਹੁਣ ਸਬੂਤ ਲੱਭੂਗੀ? ਕਿਉਂਕਿ ਵਿੱਕੀ ਗੌਂਡਰ ਦੇ ਮਾਮਲੇ ਤੇ ਵੱਡੀ ਟਿੱਪਣੀ ਕਰਤੀ ਸੀ SHO ਨੇ, Captain Amrinder ਸਿੰਘ ਤੇ ਵੱਡੀ ਟਿੱਪਣੀ ਕਰਤੀ ਸੀ, ਔਰ ਉਹ ਦਿਲਪ੍ਰੀਤ ਜਿਹੜਾ ਮੁੰਡਾ ਵਾਂਟਡ ਹੈ ਪੁਲਿਸ ਨੂੰ, ਉਹਦੇ ਮਾਮਲੇ ਤੇ ਵੀ ਇਹਨਾਂ ਨੇ ਵੱਡੀ ਟਿੱਪਣੀ ਕਰਤੀ ਸੀ।
ਜੀ।
ਕੀ ਹੁਣ ਪੁਲਿਸ ਇੰਟਰੋਗੇਸ਼ਨ ਨਹੀਂ ਕਰੇਗੀ ਕਿ ਕਿਹਨਾਂ ਹਾਲਾਤਾਂ 'ਚ ਤੁਸੀਂ ਇਹਨਾਂ ਗੱਲਾਂ ਦਾ ਖੁਲਾਸਾ ਕੀਤਾ?
ਨਹੀਂ, ਜ਼ਾਹਿਰ ਹੈ ਜੀ, ਇਹ ਜਿਹੜੀ ਗੱਲਾਂ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਸੀਨੀਅਰ ਅਫਸਰ ਨੂੰ ਦੱਸਿਆ ਸੀਗਾ, ਹੋ ਸਕਦਾ ਹੈ ਕਿ ਇਸ ਮਾਮਲੇ 'ਚ ਪੂਰੀ ਇਨਕੁਆਇਰੀ ਹੋਵੇ ਇਲੈਕਸ਼ਨ ਤੋਂ ਬਾਅਦ ਔਰ ਸੀਐਮ ਸਾਹਿਬ ਵੀ।
ਨਹੀਂ, ਹੁਣ ਜਦੋਂ ਪੁਲਿਸ ਦੀ ਹਿਰਾਸਤ 'ਚ ਹੈ ਉਹ SHO, ਮੈਂ ਮਹਿਰਾ ਸਾਹਿਬ ਕੋਲ ਸਵਾਲ ਲੈ ਕੇ ਜਾਂਦਾ।
ਜੀ ਜੀ
ਮਹਿਰਾ ਸਾਹਿਬ, ਹੁਣ ਉਹ SHO police ਦੀ ਹਿਰਾਸਤ 'ਚ ਹੈ। 2 ਦਿਨ ਪਹਿਲਾਂ ਤੱਕ ਉਹ ਬੋਲ ਰਿਹਾ ਸੀ ਪੱਤਰਕਾਰਾਂ ਅੱਗੇ, ਵਿੱਕੀ ਗੌਂਡਰ ਦੇ ਮਾਮਲੇ ਤੇ ਵੀ ਉਹਨੇ ਟਿੱਪਣੀ ਕੀਤੀ, Captain Amrinder ਤੇ ਵੀ ਟਿੱਪਣੀ ਕੀਤੀ, ਉਸ SHO ਨੇ ਚੰਡੀਗੜ੍ਹ ਵਾਲੇ ਮਾਮਲੇ ਤੇ ਵੀ ਟਿੱਪਣੀ ਕੀਤੀ। ਹੁਣ ਇਹ ਸਾਨੂੰ ਵੀ ਪਤਾ ਹੈ ਕਿ ਇੱਕ ਇੰਸਪੈਕਟਰ ਜ਼ਿੰਮੇਦਾਰ ਅਧਿਕਾਰੀ ਹੁੰਦਾ ਹੈ। ਜੇ ਜ਼ਿੰਮੇਦਾਰ ਅਧਿਕਾਰੀ ਕੋਈ ਗੱਲ ਕਰ ਰਿਹਾ ਹੈ, ਉਹਨੂੰ ਹਲਕੇ 'ਚ ਨਹੀਂ ਲਿਆ ਜਾ ਸਕਦਾ।
ਬਿਲਕੁਲ।
ਪਰ ਪੁਲਿਸ ਦੀ ਬਦਨਾਮੀ ਹੋਈ, Captain Amrinder ਦੀ ਬਦਨਾਮੀ ਹੋਈ। ਹੁਣ ਥਾਣੇ 'ਚ ਜਦੋਂ SHO ਹੈ ਤੇ ਪੁਲਿਸ ਉਸ ਬਦਨਾਮੀ ਦੇ ਬਦਲੇ 'ਚ ਉਹਦੇ ਤੋਂ ਪੁੱਛ ਪੜਤਾਲ ਕਰੇਗੀ?
ਬਿਲਕੁਲ, ਇਸ ਵੇਲੇ ਤਾਂ ਜਦੋਂ ਉਹਨਾਂ ਨੂੰ ਹੁਣ ਹਿਰਾਸਤ 'ਚ ਲੈ ਲਿਆ ਹੈਗਾ, ਇਹ ਸਾਰੀਆਂ ਗੱਲਾਂ ਪੁੱਛ ਪੜਤਾਲ ਹੋਣਗੀਆਂ। ਲੇਕਿਨ ਉਹਦੀ ਦਲੇਰੀ ਇਹ ਸੀਗੀ ਕਿ ਜਦੋਂ ਉਹਨਾਂ ਨੇ ਇੱਕ ਨਾਮੀ ਗੈਂਗਸਟਰ ਨੂੰ ਦੇਖਿਆ ਔਰ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਇਤਲਾਹ ਦਿੱਤੀ, ਤੇ ਪੁਲਿਸ ਦਾ ਜਿਹੜਾ ਕੰਮ ਹੈਗਾ ਉਸ ਵੇਲੇ ਉਹ ਨਹੀਂ ਸਹੀ ਉਤਰਿਆ, ਕਿਉਂਕਿ
ਨਹੀਂ, ਮੈਂ ਉਹੀ ਸਵਾਲ ਕਰ ਰਿਹਾ ਕਿ ਕੀ ਉਹ ਸੱਚਮੁੱਚ ਐਸਐਚਓ ਕਹਿ ਰਿਹਾ ਸੀ ਜਾਂ ਨਹੀਂ ਕਹਿ ਰਿਹਾ ਸੀ? ਪੁਲਿਸ ਇਸ ਗੱਲ ਦੀ ਪੜਤਾਲ ਕਰੇਗੀ ਕਿ ਜੋ ਤੁਸੀਂ ਬੋਲਿਆ ਕਿ ਉਹ ਸੱਚ ਹੈ?
ਬਿਲਕੁਲ ਕਰੇਗੀ, ਕਿਉਂਕਿ ਇਹ ਇੱਕ ਜੱਗ ਜ਼ਾਹਿਰ ਹੈ ਵੀ ਸਾਰੀ ਇਹ ਜਿਹੜੀ ਖਬਰ ਹੈਗੀ ਉਹਨੇ ਪੂਰੀ ਮੀਡੀਆ ਨੂੰ ਦਿੱਤੀ ਔਰ ਮੀਡੀਆ ਤੋਂ ਸਾਰੇ ਦੁਨੀਆ 'ਚ ਚੱਲ ਗਈ ਹੈ। ਤੇ ਇਸ ਚੀਜ਼ ਦਾ ਖੁਲਾਸਾ ਕਰਨਾ ਪਏਗਾ, ਨਹੀਂ ਤਾਂ ਸਰਕਾਰ ਜਿਹੜੀ ਹੈ ਉਹ ਬੈਕਫੁੱਟ ਤੇ ਆ ਜਾਏਗੀ, ਕਿਉਂਕਿ ਉਹਨਾਂ ਨੇ ਇੱਕ ਪਾਸੇ ਤਾਂ ਕਹਿ ਰਹੇ ਸੀ ਗੈਂਗਸਟਰ ਨੂੰ ਨੱਥ ਪਾਣੀ ਆ, ਇੱਕ ਪੁਲਿਸ ਅਫਸਰ ਸਾਹਮਣੇ ਦੇਖ ਰਿਹਾ ਵੀ ਗੈਂਗਸਟਰ ਸਾਹਮਣੇ ਬੈਠਾ, ਉਹਨੂੰ ਤੁਸੀਂ ਗ੍ਰਿਫਤਾਰ ਕਰੋ, ਉਹ ਨਹੀਂ ਹੋ ਰਿਹਾ ਔਰ 2 ਮਿੰਟ ਬਾਅਦ ਉਹ ਗੈਂਗਸਟਰ ਵੀ ਗਾਇਬ ਹੋ ਜਾਂਦੇ ਨੇ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹਦਾ ਕਿੱਥੇ ਇਹਦਾ ਹੱਥ ਕੌਣ ਹੈ ਪਿੱਛੇ, ਕੌਣ ਬਚਾ ਰਿਹਾ ਸੀ ਉਸ ਗੈਂਗਸਟਰ ਨੂੰ, ਇਹ ਵੀ ਦੇਖਣਾ ਪਏਗਾ।
ਜਾਂ ਇਹ ਇੰਸਪੈਕਟਰ ਸੱਚ ਕਹਿ ਰਿਹਾ ਸੀ? ਮੈਂ ਉਹ ਗੱਲ ਮੈਂ ਮੂਲ ਮੇਰੀ ਤੁਸੀਂ ਸਵਾਲ ਮੇਰਾ ਸਮਝੋ।
ਬਿਲਕੁਲ, ਅਗਰ ਉਸ ਵੇਲੇ ਤਾਂ ਦੇਖੋ, ਉਸ ਵੇਲੇ ਤਾਂ ਉਹਦੇ ਤੇ ਕੋਈ ਪ੍ਰੈਸ਼ਰ ਨਹੀਂ ਸੀਗਾ। ਉਸ ਵੇਲੇ ਤਾਂ ਉਹਨੇ ਇੱਕ ਹੋਟਲ ਦੇ ਵਿੱਚ ਦੇਖਿਆ, ਜੋ ਦੇਖਿਆ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ, ਉਹਨੇ ਆਪਣਾ ਦੱਸਿਆ।
ਮੈਂ ਸਾਹਿਬ ਉਹੀ ਗੱਲ ਪੁੱਛ ਰਿਹਾ ਕਿ ਇਹ ਐਸਐਚਓ ਨੇ ਜਿਹੜੀਆਂ ਗੱਲਾਂ ਕੀਤੀਆਂ, ਕੀ ਉਹ ਸੱਚ ਬੋਲ ਰਿਹਾ ਸੀ ਜਾਂ ਝੂਠ?
ਜੀ।
ਪੁਲਿਸ ਇਹ ਪੁੱਛੇਗੀ ਉਸ ਤੋਂ?
ਬਿਲਕੁਲ ਪੁੱਛੇਗੀ ਔਰ ਉਹਦੇ ਕੋਲ ਪ੍ਰੂਫ ਲਏਗੀ। ਤੁਸੀਂ ਉਹਨਾਂ ਨੇ ਅਗਰ ਉਹਨਾਂ ਨੇ ਕਿਸੇ ਅਧਿਕਾਰੀ ਨੂੰ, ਆਲਾ ਅਧਿਕਾਰੀ ਨੂੰ, ਆਪਣੇ ਉੱਪਰ ਐਸਐਸਪੀ, ਕਮਿਸ਼ਨਰ ਜਾਂ ਡੀਜੀਪੀ ਸਾਹਿਬ ਨੂੰ ਜਾਂ ਕਿਸੇ ਨੂੰ ਫੋਨ ਕੀਤਾ, ਤਾਂ ਉਹਦੇ ਕੋਲ ਉਹਦਾ ਰਿਕਾਰਡ ਹੋਏਗਾ ਫੋਨ ਤੇ। ਅਗਰ ਰਿਕਾਰਡ ਹੋਏਗਾ ਤਾਂ ਉਹਦੀ ਗੱਲਬਾਤ ਵੀ ਰਿਕਾਰਡਿੰਗ ਹੋਏਗੀ। ਅਗਰ ਉਹ ਸੱਚ ਹੈ ਤੇ ਫਿਰ ਪੁਲਿਸ ਪ੍ਰਸ਼ਾਸਨ ਇਹਦੇ ਤੇ ਬਹੁਤ ਗੰਭੀਰਤਾ ਨਾਲ ਨੋਟ ਕਰੇਗਾ, ਕਿਉਂ ਵੀ 2 ਮਿੰਟ ਬਾਅਦ ਉਹ ਗੈਂਗਸਟਰ ਗਏ ਤਾਂ ਗਏ ਕਿੱਥੇ? ਅਗਰ ਉਹ ਹੋਟਲ 'ਚ ਬੈਠੇ ਤਾਂ ਕਿਸ ਤਰ੍ਹਾਂ ਬੈਠੇ, ਕਿਹਦੀ ਸ਼ਹਿ ਤੇ ਬੈਠੇ ਸੀਗੇ? ਇਹ ਚੀਜ਼ ਬਹੁਤ ਵੱਡਾ ਸਵਾਲ ਹੋ ਗਿਆ। ਹੁਣ ਗੱਲ ਆ ਗਈ ਹੈ ਇਸ ਵੇਲੇ ਐਸਐਚਓ ਨੂੰ ਅੰਦਰ ਕੀਤਾ ਪ੍ਰਸ਼ਾਸਨ ਨੇ ਕੀਤਾ, ਧਾਰਾ ਲਾਈਆਂ 353, 186 ਧਾਰਾ ਲਾਤੀਆਂ ਆਪਣੇ ਸਰਕਾਰੀ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਨ ਦੇ ਵਿੱਚ। ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਹੁਣ ਕਾਂਗਰਸ ਆਪਣੀ ਛਵੀ ਉੱਥੇ ਸ਼ਾਹਕੋਟ 'ਚ ਬਚਾ ਸਕੇਗੀ? ਕਿਉਂਕਿ ਲੋਕ ਇਹ ਦੇਖ ਰਹੇ ਸੀ ਕਿ ਜਦ ਤੱਕ ਐਫਆਈਆਰ ਹੋਈ ਹੈ ਤਾਂ ਉਸ ਤੋਂ ਬਾਅਦ ਤਾਂ ਕਾਂਗਰਸ ਦੇ ਕੈਂਡੀਡੇਟ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜਦ ਕਿ ਵਿਰੋਧੀ ਧਿਰ ਕਹਿ ਰਹੇ ਸੀ, ਈਵਨ Sukhbir Badal ਕਹਿ ਰਹੇ ਸੀ, Sukhpal Khaira ਕਹਿ ਰਹੇ ਸੀ, ਸਾਰੇ ਵਿਰੋਧੀ Dal ਇੱਕ ਪਾਸੇ ਸੀਗਾ। ਉਹ ਨਹੀਂ ਹੋਇਆ। ਉਲਟਾ ਕੀ ਹੋਇਆ? ਉਲਟਾ ਉਸ ਐਸਐਚਓ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਨੇ ਐਫਆਈਆਰ ਦਰਜ ਕੀਤੀ ਸੀ। ਹੁਣ ਇਹ ਲੋਕ ਬਹੁਤ ਸੋਚਣਗੇ ਵੀ ਇਹ ਇਸ ਵੇਲੇ ਜਿਹੜਾ, ਜਦੋਂ ਮੈਂ ਤੁਹਾਨੂੰ ਦੱਸਿਆ ਹੁਣ 2 ਦਿਨ ਪਹਿਲਾਂ ਵੀ ਅਸੀਂ ਗੱਲ ਕੀਤੀ ਸੀ ਵੀ ਇੱਕ ਬਹੁਤ ਵੱਡਾ ਜਿਹੜਾ ਨਾ ਇੱਕ ਇਸ ਵੇਲੇ ਧਮਾਕਾ ਹੋਣ ਵਾਲਾ, ਉਹ ਅੱਜ ਧਮਾਕਾ ਵਾਕਈ ਹੋ ਗਿਆ ਹੈਗਾ ਵੀ ਇਹ ਧਮਾਕਾ ਦੁਬਾਰਾ ਐਸਐਚਓ ਨੂੰ ਗ੍ਰਿਫਤਾਰ ਕਰਕੇ ਹੋਇਆ, ਬੜੇ ਸਿਆਸੀ ਡਰਾਮੇ ਨਾਲ ਹੋਇਆ, ਜਦ ਕਿ ਉਹ ਦੁਹਾਈ ਦੇ ਰਿਹਾ ਸੀ, ਆਪਣੇ ਸੈਸ਼ਨ ਕੋਰਟ 'ਚ ਜਾ ਰਿਹਾ ਸੀ ਵੀ ਮੈਂ ਆਪਣੀ ਜਾਨ ਬਚਾਉਣ ਵਾਸਤੇ ਮੈਨੂੰ ਕੋਈ ਸਿਕਿਉਰਿਟੀ ਦਿਓ। ਚਾਹੇ ਸਿਕਿਉਰਿਟੀ ਦੇਣਾ ਪੁਲਿਸ ਦਾ ਕੰਮ ਹੈ। ਕੋਰਟ ਨੇ ਵਾਪਸ ਭੇਜਿਆ, ਵਕੀਲ ਨਾਲ ਸੀਗੇ, ਉਹਨਾਂ ਨੇ ਦੂਸਰਾ ਡਰਾਮਾ ਰਚ ਕੇ ਉਹਦੇ ਤੇ ਕੀਤਾ। ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਲੇਕਿਨ ਜਦੋਂ ਤੱਕ ਸਾਨੂੰ ਹੁਣ ਤੱਕ ਜੋ ਖਬਰਾਂ ਆ ਰਹੀਆਂ, ਇਹੀ ਆ ਰਹੀਆਂ ਵੀ ਉਹਨਾਂ ਨੇ ਪੁਲਿਸ ਦੀ ਸਰਕਾਰੀ ਦੇ ਕੰਮਾਂ ਕਾਰਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਹੈ, ਇਸ ਕਰਕੇ ਧੱਕਾ ਮੁੱਕੀ ਹੋਈ ਹੈ।
ਕੰਮਕਾਜ ਦੇ ਵਿੱਚ ਇੱਕ ਵੱਡਾ ਸਵਾਲ ਜਿਹੜਾ ਆਇਆ, ਐਸਐਚਓ ਭੇਸ ਬਦਲ ਕੇ ਗਿਆ।
ਜੀ।
ਦੇਖੋ, ਉਹਨੇ ਪੱਗ ਨਹੀਂ ਸੀ ਸਜਾਈ ਹੋਈ, ਦਸਤਾਰ ਨਹੀਂ ਸੀ ਸਜਾਈ ਹੋਈ, ਉਹਦੇ ਦਾੜ੍ਹੀ ਵੀ ਹੈ ਨਹੀਂ ਸੀ।
ਤੁਹਾਨੂੰ ਲੱਗਦਾ ਕਿ ਬਹੁਤ ਵੱਡਾ ਦਬਾਅ ਹੋਣਾ SHO ਤੇ ਔਰ ਪੁਲਿਸ ਉਹਨੂੰ ਲੱਭਦੀ ਹੋ ਸਕਦੀ ਹੈ ਜਲੰਧਰ ਦੀ, ਕਿਉਂਕਿ ਉਹ ਹੋਟਲ ਚੋਂ 2 ਦਿਨ ਪਹਿਲਾਂ ਚਲਿਆ ਗਿਆ ਸੀ, ਅਜਿਹੀਆਂ ਖਬਰਾਂ ਆਈਆਂ ਨੇ, ਔਰ ਉਹ SHO ਆਪ ਵੀ ਕਹਿ ਰਿਹਾ ਕਿ ਮੇਰਾ ਪਰਿਵਾਰ ਇੱਧਰ ਉੱਧਰ ਹੋ ਗਿਆ ਤੇ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਸ SHO ਦੀ ਗੱਲ ਕੱਲ੍ਹ ਨੂੰ ਜਦੋਂ SHO ਅਦਾਲਤ 'ਚ ਜਾਊਗਾ ਜਾਂ ਉਹਨਾਂ ਦੇ ਵਕੀਲ ਜਦੋਂ ਅਦਾਲਤ 'ਚ ਗੱਲ ਲੈ ਕੇ ਜਾਣਗੇ, ਕਿ ਉਸ SHO ਦਾ ਪੱਖ ਸੁਣਨਾ ਬਣਦਾ ਕਿ ਉਹਨੂੰ ਪੱਗ ਬੰਨ੍ਹ ਕੇ ਜਾਣਾ, ਪੱਗ ਉਤਾਰ ਕੇ ਜਾਣਾ ਪਿਆ ਆਪਣੀ, ਔਰ ਇਸ ਵਕਤ ਦਾੜ੍ਹੀ ਵੀ ਨਹੀਂ ਸੀ SHO ਦੇ, ਭੇਸ ਬਦਲ ਕੇ ਉਹਨੂੰ ਜਾਣਾ ਪਿਆ? ਕੀ ਸੱਚਮੁੱਚ ਦਬਾਅ ਹੋਏਗਾ ਪੁਲਿਸ ਦਾ? ਪੁਲਿਸ ਲੱਭ ਰਹੀ ਹੋਣੀ ਹੈ ਵੀ ਜੇ ਕਿਤੇ ਵੀ ਮਿਲੇ ਅਸੀਂ ਇਹਨੂੰ ਅਰੈਸਟ ਕਰ ਲਈਏ ਕਿਤੇ ਨਾ ਕਿਤੇ।
ਦੇਖੋ, ਇਹ ਜਿੱਦਾਂ ਤੁਸੀਂ ਦੱਸਿਆ 2 ਦਿਨ ਪਹਿਲਾਂ ਕਿ ਉਸ ਤੋਂ ਹੋਟਲ ਦੇ ਵਿੱਚ ਵੀ ਉਹਦੀ ਮਾਨਸਿਕ ਜਿਹੜੀ ਸਥਿਤੀ ਸੀ ਨਾ, ਬਹੁਤ ਵਧੀਆ ਨਹੀਂ ਸੀਗੀ। ਉਹ ਡਰਿਆ ਹੋਇਆ ਸੀ ਔਰ ਦੁਹਾਈ ਦੇ ਰਿਹਾ ਸੀ ਵੀ ਮੇਰੇ ਤੇ ਕਦੋਂ ਵੀ ਕੁਝ ਵੀ ਹੋ ਸਕਦਾ, ਮੇਰੀ ਜਾਨ ਨੂੰ ਵੀ ਖਤਰਾ, ਔਰ ਈਵਨ ਇਹ ਵੀ ਇਹਨੇ ਕਿਹਾ ਵੀ ਮੇਰੇ ਘਰਦਿਆਂ ਨੂੰ ਵੀ ਖਤਰਾ। ਅੱਜ ਉਹਨੇ ਜਿਹੜੀ ਸਾਰੇ ਪੱਤਰਕਾਰ ਸਾਹਮਣੇ ਉਹਨੇ ਗੱਲ ਕਹੀ ਹੈ, ਉਹਨੇ ਕਹੀ ਵੀ ਇੱਕ ਦਿਨ ਪਹਿਲਾਂ ਘਰ ਦੇ ਵਿੱਚ ਮੇਰੇ ਪੁਲਿਸ ਆਈ ਸੀ, ਮੇਰੇ ਘਰਦਿਆਂ ਨੂੰ ਵੀ ਉਹਨਾਂ ਨੇ ਤੰਗ ਕੀਤਾ ਔਰ ਮੇਰੇ ਬਾਰੇ ਪੁੱਛਿਆ ਗਿਆ, it means ਮੈਨੂੰ ਲੱਭ ਰਹੀ ਸੀਗੀ, ਤਾਂ ਮੈਨੂੰ ਕਹਿੰਦਾ ਸਪੈਸ਼ਲ ਤੌਰ ਤੇ ਉਹਨਾਂ ਨੇ ਕਿਹਾ ਮੈਨੂੰ ਸ਼ੇਵ ਕਰਾਉਣੀ ਪਈ ਔਰ ਮੈਨੂੰ ਭੇਸ ਬਦਲ ਕੇ ਇਸ ਕੋਰਟ 'ਚ ਆਉਣਾ ਪਿਆ ਕਿਉਂਕਿ ਮੈਨੂੰ ਜਾਨ ਦਾ ਖਤਰਾ ਸੀ ਔਰ ਮੇਰੇ ਘਰਦਿਆਂ ਨੂੰ ਵੀ ਖਤਰਾ। ਫਿਰ ਪੁੱਛਿਆ ਗਿਆ ਤੁਹਾਨੂੰ ਕਿਹਦੇ ਤੋਂ ਖਤਰਾ? ਉਹਨਾਂ ਦੇ ਵਕੀਲ ਸਾਹਿਬ ਨੇ ਵੀ ਕਿਹਾ ਵੀ ਸਾਨੂੰ ਇਹਨਾਂ ਨੂੰ ਅਣਪਛਾਤੇ ਲੋਕਾਂ ਤੋਂ ਖਤਰਾ। ਉਹਨਾਂ ਨੇ ਇਹ ਕਿਹਾ ਵੀ ਮੈਨੂੰ ਸਰਕਾਰ ਤੋਂ ਔਰ ਪੁਲਿਸ ਤੋਂ ਵੀ ਖਤਰਾ। ਉਹਨੇ ਸਾਰਿਆਂ ਦਾ ਨਾਂ ਬਿਲਕੁਲ ਮੀਡੀਆ ਸਾਹਮਣੇ ਲਿਆ। ਹੁਣ ਇਹ ਗੱਲ ਜੱਗ ਜ਼ਾਹਰ ਹੋ ਚੁੱਕੀ ਹੈ ਵੀ ਉਹਨੂੰ ਪ੍ਰੋਪਰ ਖਤਰਾ ਸੀ ਆਪਣੀ ਜਾਨ ਦਾ, ਇਸ ਕਰਕੇ ਉਹਨੇ ਆਪਣਾ ਭੇਸ ਬਦਲ ਕੇ ਅਦਾਲਤ 'ਚ ਗਿਆ, ਅਦਾਲਤ ਦੀ ਸ਼ਰਨ 'ਚ ਗਿਆ। ਅਦਾਲਤ ਨੇ ਸਿਕਿਉਰਿਟੀ ਦਿੱਤੀ ਨਹੀਂ ਦਿੱਤੀ ਜਾਂ ਕਾਨੂੰਨ ਦੇ ਤਹਿਤ ਜੋ ਵੀ ਕਾਨੂੰਨ ਬਣਦਾ ਸੀ, ਉਹਨਾਂ ਨੇ ਕਿਹਾ ਵੀ ਸਿਕਿਉਰਿਟੀ ਦੇਣੀ ਇਹ ਪੁਲਿਸ ਦਾ ਕੰਮ ਹੈ। ਸੋ ਇੱਕ ਆਪ ਪੁਲਿਸ ਅਫਸਰ ਹੋ ਕੇ ਜਿਸ ਨੇ ਇਹ ਕੰਮ ਕੀਤਾ, ਦੂਸਰੇ ਪਾਸੇ ਦੇਖਿਆ ਜਾਏ ਜਿਹੜਾ ਤੁਸੀਂ ਕਹਿ ਰਹੇ ਹੋ ਦਲੇਰੀ ਦਾ ਕੰਮ ਆ, ਵਾਕਈ ਜਿਹੜਾ ਉਹਨੇ ਦਲੇਰੀ ਦਾ ਕੰਮ ਕੀਤਾ, ਚਾਹੇ ਸਰਕਾਰ ਦੀ ਸੱਤਾਧਾਰੀ ਸਰਕਾਰ ਸੀ, ਸੱਤਾਧਾਰ ਦੇ ਸਰਕਾਰ ਦੇ ਕੈਂਡੀਡੇਟ ਉੱਤੇ ਉਹਨੇ FIR ਦਰਜ ਕੀਤੀ ਜੀ।
ਮੈਂ ਦਲੇਰੀ ਦਾ ਕੰਮ ਇਸ ਲਈ ਕਹਿ ਰਿਹਾ ਕਿਉਂਕਿ ਹਜੇ ਸਾਬਤ ਨਹੀਂ ਹੋਇਆ ਕਿ ਉਹਦਾ ਪਰਚਾ ਦਰਜ ਕੀਤਾ ਗਲਤ ਸੀ। ਉਹਨੇ ਜਿਹੜਾ ਕੇਸ ਦਰਜ ਕੀਤਾ ਹੈ ਕਿ ਉਹ ਸਹੀ ਕੀਤਾ ਜਾਂ ਗਲਤ ਕੀਤਾ, ਹਜੇ ਸਾਬਤ ਨਹੀਂ ਹੋਇਆ। ਸੋ ਬੈਨੀਫਿਟ ਆਫ ਡਾਊਟ ਇਸ SHO ਨੂੰ ਹਜੇ ਦੇਣਾ ਬਣਦਾ ਹੈ। ਮੌਰਿਆ ਸਾਹਿਬ, ਹੁਣ ਜਦੋਂ ਇਹ SHO ਗ੍ਰਿਫਤਾਰ ਕਰ ਲਿਆ, ਕਾਂਗਰਸੀ ਸ਼ਾਹਕੋਟ ਦੇ ਖੁਸ਼ ਹੋਣਗੇ, ਲੋਕਾਂ ਤੇ ਕੀ ਅਸਰ ਜਾਊਗਾ? ਕਿ ਲੋਕ ਇਹ ਮਹਿਸੂਸ ਕਰਨਗੇ ਕਿ ਸਰਕਾਰ ਨੇ ਚੰਗਾ ਕੀਤਾ?
ਨਹੀਂ ਡੱਲਾ ਜੀ, ਇਹ ਤਾਂ ਸਗੋਂ ਉਲਟਾ ਪੈ ਜਾਏਗਾ ਕਾਂਗਰਸ ਤੇ, ਕਿਉਂਕਿ SHO ਨੇ ਜੋ ਸਟਾਰਟਿੰਗ ਕੰਮ ਕੀਤਾ, ਉਹਦੇ ਕੋਲ ਜੋ ਕੰਪਲੇਂਟ ਆਈ ਸੀਗੀ, ਜ਼ਾਹਿਰ ਹੈ ਕਿ ਉਹਨੇ ਪਰਚਾ ਤਾਂ ਦੇਣਾ ਹੀ ਸੀਗਾ। ਇਹ ਜ਼ਰੂਰ ਹੈ SHO ਦੀ ਜੋ ਗਲਤੀ ਸਾਹਮਣੇ ਆਈ ਹੈ ਉਹ ਇਹ ਹੈ ਕਿ ਉਹਨੇ ਆਪਣੇ ਸੀਨੀਅਰ ਅਫਸਰਾਂ ਨੂੰ ਉਸ ਪਰਚੇ ਬਾਰੇ ਦੱਸਿਆ ਨਹੀਂ।
ਨਹੀਂ, ਪਰ ਉਹ ਕਹਿ ਰਿਹਾ ਮੈਂ ਦੱਸਿਆ, ਸਵਾਲ ਇਹ ਖੜਾ ਹੋ ਗਿਆ।
ਨਹੀਂ, ਇਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਤਾਂ ਇਨਵੈਸਟੀਗੇਸ਼ਨ ਹੋਏਗੀ ਕਿ ਹਾਂ ਉਹਨੇ ਕਿਹਾ ਸੀ ਜਾਂ ਨਹੀਂ ਕਿਹਾ ਸੀ, ਇਹ ਤਾਂ ਬਾਅਦ ਦੀ ਗੱਲ ਹੈ।
ਜਾਂਚ ਦਾ ਵਿਸ਼ਾ।
ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਸ ਤਰ੍ਹਾਂ SHO ਸਰਕਾਰ ਦੇ ਖਿਲਾਫ ਆਇਆ ਜਾਂ ਕਾਂਗਰਸ MLA ਦੇ, ਸੌਰੀ, ਕਾਂਗਰਸ ਕੈਂਡੀਡੇਟ ਦੇ ਖਿਲਾਫ ਉਹਨੇ ਗੱਲ ਕੀਤੀ ਹੈ, ਉਸ ਨੂੰ ਦੇਖਦੇ ਹੋਏ ਮੈਂ ਸਮਝਦਾ ਕਿ ਉਹ ਹੀਰੋ ਬਣ ਗਿਆ ਔਰ ਉਹ ਅੱਜ ਆਮ ਲੋਕਾਂ ਦੇ ਵਿੱਚ ਇੱਕ ਵਧੀਆ SHO ਔਰ ਓਨੈਸਟ SHO ਦੇ ਰੂਪ ਦੇ ਸਾਹਮਣੇ ਵਿੱਚ ਆਇਆ ਹੈ। ਉਹਦਾ ਕਾਰਨ ਇਹ ਹੈ ਕਿ ਸਰਕਾਰ ਨਾਲ ਉਹਨੇ ਟੱਕਰਾ ਲਿਆ, ਸਰਕਾਰ ਦੇ ਖਿਲਾਫ ਉਹਨੇ ਗੱਲਾਂ ਕਹੀਆਂ, ਉਹਦੇ ਨਾਲ ਲੋਕਾਂ ਦੇ ਵਿੱਚ ਇੱਕ ਮਨ ਦੇ ਵਿੱਚ ਜ਼ਰੂਰ ਗੱਲ ਗਈ ਹੈ ਕਿ ਇਹ ਹੋ ਸਕਦਾ ਹੈ ਕਿ ਇਹ ਬੰਦਾ ਸੱਚ ਕਹਿ ਰਿਹਾ, ਕਿਉਂਕਿ ਉਹਨੇ ਕੋਈ ਗੁਨਾਹ ਨਹੀਂ ਕੀਤਾ ਸੀਗਾ। ਉਹਨੇ ਜਿਹੜੇ ਲਾਡੀ ਉਮੀਦਵਾਰ ਨੇ ਉੱਥੋਂ ਤੋਂ, ਉਹਨਾਂ ਦੀ ਕੰਪਲੇਂਟਸ ਦੇ ਜਿਹੜਾ ਉਹਨਾਂ ਦੀ ਵੀਡੀਓ ਵਾਇਰਲ ਹੈ, ਉਸ ਆਧਾਰ ਤੇ ਹੀ ਕੰਪਲੇਂਟ ਦਰਜ ਕੀਤੀ ਹੈ। ਔਰ ਜਦੋਂ ਇਹ ਕੰਪਲੇਂਟ ਦਰਜ ਹੋਈ ਹੈ, ਉਸ ਤੋਂ ਬਾਅਦ ਜ਼ਾਹਿਰ ਹੈ ਕਿ ਉਹਨੇ ਇਸ ਗੱਲ ਨੂੰ ਜਦੋਂ ਉਹਨੂੰ ਦਬਾਇਆ ਗਿਆ, ਪ੍ਰੈਸ਼ਰਾਈਜ਼ ਕੀਤਾ ਗਿਆ, ਤਾਂ ਉਹਨੇ ਸਰਕਾਰ ਦੀਆਂ ਔਰ ਕਈ ਜਿਵੇਂ ਉਹਨੇ ਗੈਂਗਸਟਰ ਦੀ ਗੱਲ ਜਿਹੜੀ ਸਾਹਮਣੇ ਰੱਖੀ ਸੀਗੀ, ਉਹ ਇੱਦਾਂ ਦੇ ਕਈ ਮੁੱਦੇ ਉਹਨਾਂ ਨੇ ਖੋਲ੍ਹ ਕੇ ਰੱਖਤੇ, ਜਿਹਦੇ ਨਾਲ ਸਰਕਾਰ ਦੀ ਹੁਣ ਨੱਕ ਦਾ ਸਵਾਲ ਪੈਦਾ ਹੋ ਗਿਆ ਕਿ ਆਫਟਰ ਆਲ ਇੰਨੀ ਇੰਨੀ ਵੱਡੀਆਂ ਵੱਡੀਆਂ ਗਲਤੀਆਂ ਕਿੱਥੋਂ ਹੋਈਆਂ। ਇੱਕ ਤਾਂ ਸਰਕਾਰ ਵੀ ਇਸ ਮਾਮਲੇ 'ਚ ਫਸਦੀ ਹੈ, ਪੁਲਿਸ ਪ੍ਰਸ਼ਾਸਨ ਵੀ ਫਸਦਾ ਹੈ ਕਿ ਜਿਸ ਤਰ੍ਹਾਂ ਉਹਨੇ ਦੱਸਿਆ ਕਿ ਗੈਂਗਸਟਰ ਹੋਟਲ 'ਚ ਦੋ ਬੰਦੇ ਚਾਹ ਪੀ ਰਹੇ ਸੀਗੇ, ਉਹਨੇ ਦੇਖਿਆ ਤਾਂ ਆਪਣੇ ਆਲਾ ਅਫਸਰਾਂ ਨੂੰ ਦੱਸਿਆ, ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ।
ਚਲੋ ਜੇ ਰਾਜਨੀਤਿਕ ਪੱਖ ਤੋਂ ਦੇਖੀਏ, ਵਿਰੋਧੀ ਧਿਰ ਹੁਣ ਕੀ ਕਰੂ?
ਜੀ।
ਕੀ ਇਹਦੀ ਗ੍ਰਿਫਤਾਰੀ ਦਾ ਸਵਾਗਤ ਕਰੂ ਵਿਰੋਧੀ ਧਿਰ? ਕੀ ਵਿਰੋਧੀ ਧਿਰ ਮੰਨਣ ਨੂੰ ਤਿਆਰ ਹੋ ਜੂ ਕਿ SHO ਗਲਤ ਸੀ?
ਨਹੀਂ, ਵਿਰੋਧੀ ਧਿਰ ਤਾਂ ਸਗੋਂ ਇਸ ਗੱਲ ਨੂੰ ਹੋਰ ਚੱਕੇਗੀ, ਕਿਉਂਕਿ ਵਿਰੋਧੀ ਗੱਲ ਜਿਹੜੇ ਵਿਰੋਧੀ ਨੇ ਉਹ ਜਾਣਦੇ ਨੇ ਕਿ SHO ਸਾਫ਼ ਗੋਈ ਹੈ। ਭਾਵੇਂ ਆਰੋਪ ਕਈ ਤਰੀਕੇ ਦੇ Captain ਸਾਹਿਬ ਨੇ Akali Dal ਤੇ ਵੀ ਲਾਤੇ ਹੈ, ਆਪ ਤੇ ਵੀ ਲਾਤੇ ਕਿ ਇਹਨਾਂ ਨੇ ਹੀ ਅੱਗੋਂ ਨੂੰ ਪ੍ਰਮੋਟ ਕੀਤਾ ਸੀਗਾ, ਇਸ ਸਾਜ਼ਿਸ਼ ਨੂੰ ਅੱਗੇ ਲਿਆਂਦਾ ਹੈਗਾ। ਲੇਕਿਨ ਆਪਾਂ ਇੱਕ ਦੂਜੇ ਨਜ਼ਰੀਏ ਨਾਲ ਜਦੋਂ ਦੇਖਾਂਗੇ ਤਾਂ ਉਹਦੇ 'ਚ ਇੱਕ ਗੱਲ ਸਾਫ਼ ਹੋ ਜਾਂਦੀ ਹੈ ਕਿ ਉਹਨੇ ਗੱਲ ਕੀਤੀ ਹੈ ਪ੍ਰਸ਼ਾਸਨ ਦੀ ਔਰ ਇਮਾਨਦਾਰ ਹੋਣ ਦੇ ਨਾਤੇ ਉਹਨੇ ਜੋ ਵੀ ਕਿਹਾ ਉਹ ਸੱਚ ਕਿਹਾ ਔਰ ਲੋਕਾਂ ਦੇ ਭਲੇ ਲਈ ਕੰਮ ਕੀਤਾ। ਔਰ ਉਹਨੂੰ ਦੇਖਦੇ ਹੋਏ ਹੀ ਜਿਹੜੀ ਵਿਪਕਸ਼ ਹੈ ਉਹ ਇਸ ਗੱਲ ਨੂੰ ਸਰਾਹਨਾ ਕਰ ਰਹੀ ਕਿ SHO ਨੇ ਬਹੁਤ ਅੱਛਾ ਕੰਮ ਕੀਤਾ। ਇਹ ਜਿਹੜੇ ਹਰਦੇਵ ਲਾਡੀ ਸੀਗੇ, ਇਹ ਉੱਥੇ ਇਲੀਗਲ ਮਾਈਨਿੰਗ ਕਰਾ ਰਹੇ ਸੀਗੇ। ਇਸ ਤਰ੍ਹਾਂ ਇਹ ਗੱਲ ਸਰਕਾਰ ਦੇ ਖਿਲਾਫ ਜਾਂਦੀ ਹੈ ਔਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਡਾਊਟਫੁਲ ਸਿਸਟਮ ਆ ਗਿਆ ਕਿ ਉਹ ਉਹਨਾਂ ਦੇ ਵਿੱਚ ਸਵਾਲ ਖੜੇ ਹੋ ਗਏ ਕਿ ਹਰਦੇਵ ਲਾਡੀ ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਆਪਣੇ ਆਪ ਨੂੰ ਇੱਕ ਤਰ੍ਹਾਂ ਦੇ ਓਨੈਸਟ ਵੀ ਦੱਸ ਰਹੇ ਨੇ ਔਰ ਲੋਕਾਂ ਦੇ ਭਲੇ ਲਈ ਕੰਮ ਕਰ ਰਹੇ ਹੈ, ਔਰ ਜਿਸ ਤਰ੍ਹਾਂ SHO ਦੇ ਨਾਲ ਕਾਰਵਾਈ ਹੋ ਗਈ ਹੈ, ਉੱਥੇ ਕਿਤੇ ਨਾ ਕਿਤੇ
ਇਲੈਕਸ਼ਨ ਕਮਿਸ਼ਨ ਦਾ ਰੋਲ ਕੀ ਦੇਖਦੇ ਹੋ? ਕੀ ਹੁਣ ਨਵਾਂ SHO ਤੈਨਾਤ ਕਰਨਾ ਪਊਗਾ ਇਲੈਕਸ਼ਨ ਕਮਿਸ਼ਨ ਨੂੰ, ਜਾਂ ਇਲੈਕਸ਼ਨ ਕਮਿਸ਼ਨ ਨੂੰ ਕੋਈ ਸੁਰੱਖਿਆ ਦੇਣ ਦੇ ਹੁਕਮ ਦੇਣੇ ਚਾਹੀਦੇ ਸੀਗੇ SHO Parminder Singh Bajwa ਨੂੰ?
ਨਹੀਂ, ਮੇਰੇ ਖਿਆਲ SHO ਤਾਂ ਨਵੇਂ ਤੈਨਾਤ ਹੋ ਗਏ ਨੇ, ਥਾਣਿਆਂ ਦੇ ਵਿੱਚ ਨਵੇਂ SHO ਆ ਗਏ ਨੇ।
ਜੀ।
ਔਰ ਜਿਹੜੀ ਗੱਲ ਉਹਨਾਂ ਸਿਕਿਉਰਿਟੀ ਦੀ ਮੰਗੀ ਸੀ, ਉਹ ਤਾਂ ਖੁਦ ਅਦਾਲਤ 'ਚ ਪੇਸ਼ ਹੋਏ ਔਰ ਸਿਕਿਉਰਿਟੀ ਮੰਗਣ ਦੀ ਗੱਲ ਚੱਲੀ ਹੈ। ਲੇਕਿਨ ਹੁਣ ਦੱਸਿਆ ਗਿਆ ਕਿ ਸਿਕਿਉਰਿਟੀ ਦੇ ਮਸਲੇ ਨੂੰ ਲੈ ਕੇ ਹਾਈ ਕੋਰਟ 'ਚ ਹੀ ਗੱਲ ਹੋ ਸਕਦੀ ਹੈ, ਇੱਥੇ ਨਹੀਂ ਹੋ ਸਕਦੀ।
ਜੀ।
ਹੁਣ ਉਹਨਾਂ ਦੀ ਸਿਕਿਉਰਿਟੀ ਜਿਹੜਾ ਪਹਿਲਾ ਮਸਲਾ, ਫਿਲਹਾਲ ਉਹ ਜੇਲ੍ਹ 'ਚ ਬੰਦ ਨੇ। ਕੱਲ੍ਹ ਉਹਨਾਂ ਨੂੰ ਕੋਰਟ 'ਚ ਵੀ ਪੇਸ਼ ਕੀਤਾ ਜਾਏਗਾ, ਉੱਥੇ ਉਹਨਾਂ ਨੂੰ ਪੁਲਿਸ ਰਿਮਾਂਡ ਮਿਲਦਾ ਹੈ ਜਾਂ ਜੁਡੀਸ਼ੀਅਲ ਰਿਮਾਂਡ ਮਿਲਦਾ ਹੈ, ਦੇਖਣਾ ਪਏਗਾ। ਔਰ ਉਸ ਤੋਂ ਬਾਅਦ ਹੀ ਕਿਸੇ ਨਾ ਕਿਸੇ ਨਤੀਜੇ ਤੇ ਆਉਣ ਤੋਂ ਬਾਅਦ ਹੀ ਉਹਨਾਂ ਨੂੰ ਅੱਗੇ ਨੈਕਸਟ ਸਰਵਿਸ ਜਾਂ ਉਹਨਾਂ ਨੂੰ ਸਿਕਿਉਰਿਟੀ ਦਾ ਮਸਲਾ, ਉਹਨਾਂ ਦਾ ਜਿਹੜਾ ਸਵਾਲ ਹੈ, ਉਹ ਉਹਦੇ ਤੇ ਹੱਲ ਕਰੇਗੀ ਸਰਕਾਰ।
ਜੀ ਮਹਿਰਾ ਸਾਹਿਬ।
ਦੇਖੋ ਜੀ, ਡੱਲਾ ਸਾਹਿਬ, ਹੁਣ ਦੇਖਣ ਵਾਲਾ ਇਹ ਗੱਲ ਹੈ ਵੀ ਜਿੱਦਾਂ ਮੌਰਿਆ ਸਾਹਿਬ ਨੇ ਕਿਹਾ ਵੀ ਹੁਣ ਜੇ ਸਰਵਿਸ ਨੂੰ ਦੇਣਗੇ ਜਾਂ ਉਹਨੂੰ ਬਹਾਲ ਕਰਨਗੇ, ਕਿਸ ਤਰ੍ਹਾਂ ਕਰਨਗੇ।
ਜੀ ਜੀ
ਜਦੋਂ ਇੱਕ SHO ਤੇ ਪਰਚਾ ਹੋ ਗਿਆ, ਹੁਣ ਤਾਂ ਉਹ ਪਰਚੇ ਦੇ ਉੱਤੇ ਜੋ ਕਾਰਵਾਈ ਹੋ ਗਈ ਉਸ ਆਧਾਰ ਹੁਣ ਉਹ ਲਾਈਨ ਅਲੱਗ ਸ਼ੁਰੂ ਹੋ ਗਈ ਆ ਤੇ ਉਹਦੇ ਨਾਲ ਸਿਆਸਤ ਵੀ ਅਲੱਗ ਸ਼ੁਰੂ ਹੋ ਗਈ ਆ।
ਜੀ,
ਇੰਨੀ ਕਿ ਜ਼ਿਆਦਾ ਗਰਮਾ ਗਈ ਹੁਣ ਇਸ ਵੇਲੇ ਸਿਆਸਤ ਸ਼ਾਹਕੋਟ ਦੀ ਭਈ ਹੁਣ ਇਸ ਵੇਲੇ ਲੋਕ ਜਿਹੜੇ ਸੋਚਣ ਤੋਂ ਮਜਬੂਰ ਹੋ ਗਏ ਆ ਵੀ ਅਸੀਂ ਹੁਣ ਕਾਂਗਰਸ ਨੂੰ ਵੋਟ ਪਾਈਏ ਕਿ ਜਾਂ Akali Dal ਨੂੰ ਪਾਈਏ, ਕੀ ਲਾਡੀ ਸ਼ੇਰੋਵਾਲੀਆ ਸੱਚਾ ਹੈ ਜਾਂ SHO ਸੱਚਾ ਹੈ।
ਅਲੱਗ ਸ਼ੁਰੂ ਹੋ ਗਈ।
ਹੁਣ ਇਸ ਤਰੀਕੇ ਨਾਲ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਜਿਹਨੂੰ ਕਹਿੰਦੇ ਗਹਿਮਾ ਗਹਿਮੀ ਹੋ ਗਈ ਔਰ ਤਣਾਅ ਪੈਦਾ ਹੋ ਗਿਆ ਇੱਕ ਕਿਸਮ ਦਾ ਵੀ ਇੱਕ ਅਗਰ ਪੁਲਿਸ ਅਫਸਰ ਕਿਸੇ ਸਰਕਾਰ ਦੇ ਅਫਸਰ ਜੀ
ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਦੋ ਧੜਿਆਂ 'ਚ ਨੇ, ਖੁੱਲ ਕੇ ਨਹੀਂ ਆ ਰਹੇ। ਵੱਡੀ ਗਿਣਤੀ 'ਚ ਪੁਲਿਸ ਦੇ ਮੁਲਾਜ਼ਮ ਵੀ ਇਹ ਮਹਿਸੂਸ ਕਰ ਰਹੇ ਨੇ ਕਿ ਲਾਡੀ ਸ਼ੇਰੋਵਾਲੀਆ ਦੇ ਮਾਮਲੇ 'ਚ ਇਸ SHO ਤੇ ਦਬਾਅ ਬਣਾਇਆ ਗਿਆ।
ਦੇਖੋ, ਖੁੱਲ ਕੇ ਇਸੇ ਕਰਕੇ ਨਹੀਂ ਆ ਰਿਹਾ ਕਿਉਂਕਿ ਉਹ ਮੁਲਾਜ਼ਮ ਨੇ, ਸਰਕਾਰ ਦੇ ਅਧੀਨ ਨੇ, ਸਰਕਾਰ ਦੀ ਨੌਕਰੀ ਕਰਦੇ ਨੇ। ਹਰ ਬੰਦਾ ਚਾਹੁੰਦਾ ਵੀ ਮੇਰੀ ਨੌਕਰੀ ਖਤਰੇ 'ਚ ਨਾ ਪੈ ਜਾਏ, ਲੇਕਿਨ ਇਸ SHO ਨੇ ਆਪਣੀ ਨੌਕਰੀ ਨੂੰ ਖਤਰੇ 'ਚ ਪਾ ਕੇ, ਈਵਨ ਤੁਸੀਂ ਦੇਖਿਆ ਹੋਣਾ ਜਦੋਂ ਇਹਨਾਂ ਤੇ ਕੁਐਸਚਨ ਉੱਠਿਆ ਵੀ ਤੂੰ SHO ਨੇ ਕਿਉਂ ਲਾਡੀ ਸ਼ੇਰੋਵਾਲੀ ਤੇ FIR ਦਰਜ ਕੀਤੀ ਬਗੈਰ ਇਨਕੁਆਇਰੀ ਦੇ, ਤਾਂ ਉਹਨੇ ਉਸੇ ਵੇਲੇ ਆਪਣੇ ਅਫਸਰਾਂ ਨੂੰ ਅਸਤੀਫਾ ਦੇ ਦਿੱਤਾ ਸੀ। It means ਤੋਂ ਲੱਗਦਾ ਸੀ ਵੀ ਉਹਨੂੰ ਕੋਈ ਲਾਲਚ ਨਹੀਂ ਸੀ, ਉਹਨੇ ਅਸਤੀਫਾ ਦੇ ਦਿੱਤਾ। ਲੇਕਿਨ ਅਸਤੀਫਾ ਫਿਰ ਮਨਜ਼ੂਰ ਨਹੀਂ ਕੀਤਾ ਗਿਆ, ਕਿਸੇ ਤਰੀਕੇ ਨਾਲ ਹੋਰ ਦਬਾਅ ਪਾਇਆ ਗਿਆ, ਪਰ ਉਹਨੂੰ ਅਸਤੀਫਾ ਨਾ ਮਨਜ਼ੂਰ ਕਰਕੇ ਉਹਨੂੰ ਸਰਵਿਸ ਤੇ ਦੁਬਾਰਾ ਲਾਇਆ ਗਿਆ।
ਇਸ ਮਾਮਲੇ ਤੇ, ਇਸ ਪੂਰੇ ਮਾਮਲੇ ਤੇ ਮਹਿਰਾ ਸਾਹਿਬ, ਤੁਹਾਡੀ ਪਾਰਖੂ ਨਜ਼ਰ ਕੀ ਕਹਿੰਦੀ ਹੈ?
ਜੀ
ਕੋਈ ਉੱਚ ਪੱਧਰੀ ਇਨਕੁਆਇਰੀ ਹੋਣੀ ਚਾਹੀਦੀ ਹੈ, ਘੱਟੋ ਘੱਟ ਹਾਈ ਕੋਰਟ ਉਸ ਦੀ ਨਿਗਰਾਨੀ ਕਰੇ, ਕਿਉਂਕਿ ਇਹ ਮਾਮਲਾ ਇੰਨਾ ਉਲਝ ਗਿਆ
ਦੇਖੋ, ਹੁਣ ਇਸ ਵੇਲੇ ਜਿਹੜਾ ਰੋਲ ਬਣਦਾ, ਹੁਣ ਵਿਪਕਸ਼ ਦਾ ਰੋਲ ਬਣਦਾ। ਜਦੋਂ ਵਿਪਕਸ਼ ਕਹਿ ਰਿਹਾ ਵੀ ਲਾਡੀ ਸ਼ੇਰੋਵਾਲੀ ਤੇ ਪਰਚਾ ਹੋਣਾ ਚਾਹੀਦਾ ਸੀ, ਇੱਕ FIR ਕਰ ਦਿੱਤੀ ਗਈ ਹੈ ਪੁਲਿਸ ਵੱਲੋਂ, ਤੇ ਉਹ ਜਿਹੜਾ ਹੁਣ ਰੋਲ ਹੈ, ਹੁਣ ਅਗਰ ਵਿਪਕਸ਼ ਸਾਹਮਣੇ ਆਂਦਾ, ਵਿਪਕਸ਼ ਕਵੇ ਹੁਣ ਉਹਨੂੰ ਵਿਪਕਸ਼ ਨੂੰ ਚਾਹੀਦਾ ਜਿੱਦਾਂ CBI ਦੀ ਜਾਂਚ ਕਰਾਉਂਦੇ, ਕੋਈ ਹੋਰ ਜਾਂਚ ਕਰਾਉਂਦੇ, ਦੁੱਧ ਦਾ ਦੁੱਧ ਪਾਣੀ ਹੋਣਾ ਚਾਹੀਦਾ, ਜਾਂ ਇਸੇ ਪੁਲਿਸ ਆਪਣੇ DGP ਦੇ ਕਿਸੇ ਵੀ ਆਲਾ ਅਫਸਰ ਤੋਂ ਇਨਕੁਆਇਰੀ ਕਰਾ ਸਕਦੇ ਨੇ ਵੀ ਜੋ ਇਹ ਕਾਰਜਕ੍ਰਮ ਹੋਇਆ ਕੀ ਸਹੀ ਹੋਇਆ ਜਾਂ ਗਲਤ ਹੋਇਆ, ਇਹ ਹੋਣੀ ਚਾਹੀਦੀ ਹੈ। ਤਾਂ ਹੀ ਜਾ ਕੇ ਲੋਕਾਂ ਨੂੰ ਵੀ ਪਤਾ ਲੱਗੇਗਾ ਵੀ ਵਾਕਈ ਇਨਸਾਫ ਹੋਇਆ ਜਾਂ ਨਹੀਂ ਹੋਇਆ। ਅਗਰ ਇਹਦੀ ਇਨਕੁਆਇਰੀ ਨਾ ਹੋਈ ਤੇ ਲੋਕਾਂ ਦੇ ਵਿੱਚ ਇਹ ਗਲਤ ਜਿਹੜਾ ਸੁਨੇਹਾ ਜਾਏਗਾ ਕਿ ਸਰਕਾਰ ਜਿਹੜੀ ਆ ਆਪਣੇ, ਜਿੱਦਾਂ ਪਹਿਲਾਂ Akali Dal ਤੇ ਇਹ ਇਲਜ਼ਾਮ ਲੱਗਦੇ ਸੀ ਤੇ Akali Dal ਪੁਲਿਸ ਦੀ ਵਰਤੋਂ ਕਰਦੇ, ਸੇਮ ਇਲਜ਼ਾਮ ਇਸੇ ਸਰਕਾਰ ਤੇ ਲੱਗ ਰਿਹਾ ਹੁਣ।
ਵੀ ਪੁਲਿਸ ਦੀ ਵਰਤੋਂ ਕਰਦੀ ਹੈ Akali Dal,
ਔਰ ਸਾਹਮਣੇ ਇਸ ਵੇਲੇ ਉਦਾਹਰਣ ਵੀ ਆ ਗਈ ਆ ਵੀ ਪੁਲਿਸ ਤੇ ਦਬਾਅ ਪਾ ਕੇ ਇਹ ਬਜਾਏ ਕਿ FIR ਜਿਹੜੀ ਹੈ ਉਹਦੀ ਇਨਕੁਆਇਰੀ ਕਰਨ ਦੇ ਬਜਾਏ ਜਿਹਨੇ FIR ਕੀਤੀ ਉਹਦੇ ਉੱਤੇ ਹੀ FIR ਹੋ ਗਈ ਆ। ਤਾਂ ਮੈਂ ਪਹਿਲਾਂ ਵੀ ਇਹੀ ਕਹਿ ਚੁੱਕਾ ਸੀ ਵੀ ਪੁਲਿਸ ਹੀ ਪੁਲਿਸ ਦੇ ਖਿਲਾਫ ਹੋ ਚੁੱਕੀ ਆ, ਜਦੋਂ ਆਪਾਂ ਗੱਲ ਕਰ ਰਹੇ ਸੀ। ਹੁਣ ਇੱਕ ਮਸਲਾ ਬਹੁਤ ਵੱਡਾ ਹੈ ਵੀ ਆਉਣ ਵਾਲੇ ਚੁਣਾਵ ਜਿਹੜੇ ਹੋਣ ਵਾਲੇ 28 ਤਰੀਕ ਨੂੰ, ਕੀ Akali Dal ਨੂੰ ਫਾਇਦਾ ਹੋ ਰਿਹਾ ਜਾਂ ਕਾਂਗਰਸ ਨੂੰ? ਮੈਂ ਇਹ ਦੇਖਣਾ ਚਾਹੁੰਦਾ ਵੀ ਇਸ ਵੇਲੇ ਟਾਈਮ ਤਾਂ ਹਾਲੇ ਬਹੁਤ ਬਚਿਆ, ਕਿਉਂਕਿ ਰਾਜਨੀਤੀ ਦੇ ਇੱਕ ਪਲਟੀ ਨੂੰ 2 ਦਿਨ ਹੀ ਬਹੁਤ ਹੁੰਦੇ, 24 ਘੰਟੇ ਵੀ ਬਹੁਤ ਹੁੰਦੇ ਆ, ਕਈ ਵਾਰੀ 12 ਘੰਟੇ ਵੀ ਭਾਰੀ ਪੈ ਜਾਂਦੇ ਆ, ਲੇਕਿਨ ਹਜੇ ਬਹੁਤ ਟਾਈਮ ਪਿਆ। ਮੈਨੂੰ ਲੱਗਦਾ ਵੀ ਹੁਣ ਇਸ ਵੇਲੇ Akali Dal ਪੂਰਾ ਜ਼ੋਰ ਲਗਾਏਗੀ ਆਪਣੀ 1997 ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਸੀਟ ਬਚਾ ਕੇ ਰੱਖੀ ਆ, ਔਰ ਆਪਣੀ ਸੀਟ ਨੂੰ ਉਹ ਵਧਾਉਣਾ ਚਾਹੇਗੀ, ਔਰ ਉਹਨਾਂ ਦਾ ਇਸ ਵੇਲੇ ਅਪਰ ਹੈਂਡ ਵੀ ਆ। ਦੂਸਰੇ ਪਾਸੇ ਅਗਰ ਕਾਂਗਰਸ ਨੂੰ ਦੇਖੀਏ ਵੀ ਕਾਂਗਰਸ ਦਾ ਇਸ ਵੇਲੇ ਪੂਰਾ ਹੀ ਉਸ ਪਾਰਟੀ ਨੂੰ, ਉਸ ਕੈਂਡੀਡੇਟ ਦਾ, ਹੁਣ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਚੁੱਕਾ, ਕੈਂਡੀਡੇਟ ਹੁਣ ਇਲੈਕਸ਼ਨ ਨਹੀਂ ਲੜ ਰਿਹਾ, ਹੁਣ ਪੂਰੀ ਸਰਕਾਰ ਇਲੈਕਸ਼ਨ ਲੜ ਰਹੀ ਹੈ। ਪੂਰੀ ਸਰਕਾਰ ਦਾ ਦਾਅ ਲੱਗ ਗਿਆ ਵੀ ਇਸ ਚੁਣਾਵ ਨੂੰ ਕਿੱਦਾਂ ਜਿੱਤਿਆ ਜਾਏ, ਔਰ ਜਿੱਤਣ ਵਾਸਤੇ ਜਿਹੜਾ ਇਹ ਕਾਰਜਕ੍ਰਮ ਹੋਇਆ ਹੁਣ ਹੋਰ ਵੀ ਗੰਭੀਰ ਹੋ ਗਿਆ ਕਾਂਗਰਸ ਲਈ ਇਹ ਚੁਣਾਵ ਜਿੱਤਣਾ। ਮੈਨੂੰ ਲੱਗਦਾ ਵੀ ਇਸ ਵੇਲੇ ਇਹ ਚੁਣਾਵ ਪੂਰਾ ਇਤਿਹਾਸ ਦੇ ਵਿੱਚ ਇੱਕ ਗਵਾਹੀ ਬਣ ਜਾਏਗਾ ਵੀ ਇਦਾਂ ਵੀ ਇਲੈਕਸ਼ਨ ਲੜੇ ਜਾਂਦੇ ਆ।
ਐਦਾਂ ਵੀ ਇਲੈਕਸ਼ਨ ਲੜੇ ਜਾਂਦੇ ਨੇ। ਸੋ ਬੜੇ ਉਤਾਰ ਚੜਾਅ ਇਸ ਚੋਣ ਦੇ ਵਿੱਚ ਆਏ ਨੇ।
11 ਮਈ ਤੋਂ ਲੈ ਕੇ 28 ਮਈ ਤੱਕ 17 ਦਿਨ ਹਜੇ ਪਏ ਨੇ। ਇਹਨਾਂ 17 ਦਿਨਾਂ ਦੇ ਵਿੱਚ ਸ਼ਾਹਕੋਟ ਦੇ ਵਿੱਚ ਊਂਠ ਕਿਸ ਕਰਵਟ ਬੈਠੇਗਾ, ਅਸੀਂ ਹਰ ਦਿਨ ਤੇ ਨਜ਼ਰ ਰੱਖਾਂਗੇ, ਹਰ ਘਟਨਾਕ੍ਰਮ ਤੇ ਨਜ਼ਰ ਰੱਖਾਂਗੇ ਔਰ ਕੱਲ ਵੀ ਸਾਡੀ ਨਜ਼ਰ ਰਹੇਗੀ ਕਿ ਜਦੋਂ ਲਾਡੀ ਸ਼ੇਰੋਵਾਲੀਆ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਕੀ ਕੀ ਨਵੇਂ ਖੁਲਾਸੇ ਉੱਥੇ ਹੁੰਦੇ ਨੇ। ਸੋ ਫਿਲਹਾਲ ਅੱਜ ਸਾਰਿਆਂ ਤੋਂ ਮੁੱਦੇ ਦੀ ਗੱਲ ਦੇ ਵਿੱਚ ਇਜਾਜ਼ਤ ਲਵਾਂਗੇ। ਮਹਿਰਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੌਰਿਆ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਕੱਲ ਫੇਰ ਮੁਲਾਕਾਤ ਹੋਏਗੀ, ਫਿਲਹਾਲ ਇਜਾਜ਼ਤ, ਧੰਨਵਾਦ।